ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇਸ ਸਮੇਂ ਅਸੀਂ ਰਾਹੋਂ ਮੱਤੇਵਾੜਾ ਹਾਈਵੇ ਤੇ ਮੌਜੂਦ ਹਾਂ। ਸਭ ਤੋਂ ਪਹਿਲਾਂ ਤਾਂ ਹਾਈਵੇ ਦੀ ਹਾਲਾਤ ਦੇਖ ਲਓ, ਔਰ ਦੂਜੀ ਗੱਲ ਇਹ ਹੈ ਕਿ ਰਾਹੋਂ ਤੱਕ ਤਾਂ ਪਿੱਛੇ ਧੁੰਦ ਬਿਲਕੁਲ ਘੱਟ ਸੀ, ਲੇਕਿਨ ਜਿੱਦਾਂ ਅਸੀਂ ਇਸ ਰੋਡ ਤੇ ਆਉਂਦੇ ਹਾਂ, ਕਿਉਂਕਿ ਇੱਧਰਲੇ ਪਾਸੇ ਦਰਿਆ ਵੀ ਲੱਗਦਾ, ਤਾਂ ਥੋੜੀ ਸੰਘਣੀ ਹੋ ਜਾਂਦੀ। ਪਰ ਇੱਥੇ ਇੱਕ ਆਹ ਟਿੱਪਰ ਚਾਲਕ ਦੀ ਨਲਾਇਕੀ ਕਰਕੇ ਇੱਕ ਘਰ ਉੜ- ਜਿਹੜਾ ਉੱਜੜ ਜਾਣਾ ਸੀਗਾ। ਇਹ ਟਿੱਪਰ ਜਿਹੜੀ ਕੰਪਨੀ ਦਾ ਤਾਂ ਨਾਂ ਹੈ ਜੀ ਚੰਦ ਅਰਥ ਮੂਵਰਸ, ਔਰ ਸੱਚੀਓ ਇਹ ਧਰਤੀ ਘੁਮਾਉਂਦੇ ਹੀ ਆਉਂਦੇ ਆ ਸੜਕਾਂ ਤੇ। ਇੰਨੀ ਕੁ ਜਾਣਕਾਰੀ ਹਾਸਲ ਹੋਈ ਕਿ ਜਦੋਂ ਕਹਿੰਦੇ ਖਾਲੀ ਗੱਡੀ ਹੁੰਦੀ ਆ, ਫਿਰ ਸਪੀਡ ਜਿਹੜੀ ਇਹਨਾਂ ਦੀ ਉਹ ਓਵਰ ਹੋ ਜਾਂਦੀ ਹੈ। ਜੇ ਗੱਡੀ ਲੋਡ ਹੋਵੇ ਤਾਂ ਗੱਡੀ ਓਵਰਲੋਡ ਹੋ ਜਾਂਦੀ ਹੈ, ਜੇ ਖਾਲੀ ਹੋਵੇ ਤਾਂ ਸਪੀਡ ਓਵਰ ਹੋ ਜਾਂਦੀ ਹੈ। ਆ ਭਾਗ ਬੇਅੰਤ ਜੀ ਸਾਡੇ ਯਾਰ ਦੋਸਤ ਨੇ, ਪੱਤਰਕਾਰ ਸਾਥੀ ਨੇ, ਉਹ ਲੈਬੋਰਟਰੀ ਦਾ ਕੰਮ ਵੀ ਕਰਦੇ ਆ, ਤਾਂ ਰੱਬ ਨੇ ਇਹਨਾਂ ਦੇ ਭਾਗ ਵੀ ਬੇਅੰਤ ਹੀ ਰੱਖੇ ਕਿ ਬਚਾਅ ਹੋ ਗਿਆ, ਨਹੀਂ ਤਾਂ ਤੁਸੀਂ ਇਹ ਦੇਖੋ ਟਿੱਪਰ ਦਾ ਗਿਆ ਕੱਖ ਨਹੀਂ ਤੇ ਆ ਜਿਹੜੀ ਗੱਡੀ ਇਹਦਾ ਮਰੂੰਡਾ ਬਣਾ ਕੇ ਰੱਖ ਦਿੱਤਾ। ਔਰ ਭਾਗ ਬੇਅੰਤ ਜੀ, ਹੈਪੀ ਉਹਨਾਂ ਦਾ ਨਿੱਕਨੇਮ ਹੈ, ਇੱਥੇ ਬੈਠੇ ਸੀਗਾ, ਕੁਦਰਤੀ ਉਹਨਾਂ ਦਾ ਬਚਾਅ ਹੋ ਗਿਆ। ਸੰਦੀਪ ਜੀ ਨੇ ਸਾਨੂੰ ਸਵੇਰੇ ਕਾਲ ਕੀਤੀ ਜਦੋਂ ਇਹ ਹਾਦਸਾ ਹੋਇਆ ਔਰ ਅਸੀਂ ਪਹੁੰਚੇ ਹਾਂ। ਤਾਂ ਆ ਭਾਗ ਬੇਅੰਤ ਜੀ ਦੇ ਪਿਤਾ ਜੀ ਨੇ, ਫਾਦਰ ਸਾਹਿਬ ਨੇ। ਅੰਕਲ, ਪੂਰਾ ਵੇਰਵਾ ਦਿਓ, ਤੁਹਾਨੂੰ ਕਿਵੇਂ ਪਤਾ ਲੱਗਿਆ ਹਾਦਸਾ ਹੋਇਆ?
ਸਾਨੂੰ ਹਸਪਤਾਲ ਤੋਂ ਫੋਨ ਗਿਆ ਜੀ।
ਤੇ ਅੱਛਾ ਜੀ।
ਉਹ ਮੁੰਡਾ ਜਾਣਦਾ ਸੀ, ਉਹਨੇ ਕੀਤਾ ਸੀ।
ਹੂੰ
ਫਿਰ ਅਸੀਂ ਜ਼ਿਆਦਾ ਆ ਕੇ ਦੇਖੇ ਤਾਂ ਉਹ ਦਾਖਲ ਸੀਗੇ, ਡਰਾਈਵਰ ਭੱਜਿਆ ਸੀ।
ਹੂੰ
ਜਾਂ ਡਰਾਈਵਰ ਨੂੰ ਲੈ ਆਂਦਾ police ਨੇ, ਉਹ ਕਹਿੰਦਾ ਜੀ ਮੈਂ
ਨਹੀਂ, ਅੱਛਾ, ਜਦੋਂ ਹਾਦਸਾ ਹੋਇਆ ਮੇਰੇ ਵੀ ਜਿਹੜੀ ਧਿਆਨ 'ਚ ਗੱਲ ਆਈ ਹੈ, ਕਹਿੰਦੇ ਕਿ ਡਰਾਈਵਰ ਨੇ ਉੱਤਰ ਕੇ ਮਦਦ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਉਹਨੇ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ ਆ।
ਨਹੀਂ ਕੀਤੀ ਜੀ। ਹਾਂਜੀ, ਆ ਬੈਕ ਕੀਤੀ ਉਹ ਗੱਡੀ ਜੀ, ਬੈਕ ਕਰਕੇ ਭੱਜਣਗੇ।
ਹੂੰ
ਫਿਰ ਜਾਂ ਨਹੀਂ ਭੱਜ ਹੋਇਆ ਤੇ ਤਾਂ ਉੱਤਰ ਕੇ ਭੱਜ ਗਿਆ, ਪੰਪ ਤੇ ਜਾ ਕੇ ਬਹਿ ਗਿਆ ਜੀ।
ਅੱਛਾ, ਪਿੱਛੋਂ ਕਿੰਨੀ ਦੂਰ ਤੋਂ ਜਿਹੜਾ accident ਹੋਇਆ? ਕਹਿੰਦੇ ਵੀਹ ਪੱਚੀ ਫੁੱਟ ਘਸੀੜਦਾ ਹੀ ਲੱਗਾ।
ਉਹ ਹਾਂਜੀ, ਆ ਪਿੱਛੇ ਦੇਖ ਲਓ ਤੁਸੀਂ, ਮੌਕੇ ਤੇ ਆ ਜੀ। ਹਾਂ, ਪੱਚੀ ਤੀਹ ਫੁੱਟ ਤੋਂ ਪਿੱਛੋਂ ਘੜੀਸਦਾ ਗੱਡੀ ਨੂੰ ਲਿਆਏ ਆ।
ਹੂੰ
ਉਹਨੂੰ ਜਾਂ ਪੁੱਛਿਆ ਅਸੀਂ, ਉਹ ਕਹਿੰਦਾ ਜੀ ਮੇਰੀ ਅੱਖ ਲੱਗੀ ਹੋਈ ਸੀ।
ਹੂੰ ਪਰ ਦੇਖੋ, ਉਹਦੀ ਅਣਗਹਿਲੀ ਕਰਕੇ ਕਿਸੇ ਦੀ ਤਾਂ ਅੱਖ ਸਦਾ ਲਈ ਲੱਗ ਜਾਣੀ ਸੀ ਨਾ, ਔਰ ਪਰਿਵਾਰ ਜਿਹੜਾ ਤਬਾਹ ਹੋ ਜਾਂਦਾ।
ਹਾਂਜੀ, ਉਹ ਤਾਂ ਗੱਡੀ police ਵਾਲੇ ਵੀ ਲੈ ਕੇ ਚੱਲੇ ਤੇ ਮੈਂ ਕਿਹਾ ਜੀ ਹਜੇ ਜਾਣ ਨਹੀਂ ਦੇਣੀ ਜਦ ਤੱਕ ਇਹਦਾ ਕੋਈ ਗੱਲ ਨਹੀਂ ਹੁੰਦੀ।
ਤੇ ਚਲੋ ਉਹ ਤਾਂ ਐਸਐਚਓ ਸਾਹਿਬ ਨਾਲ ਗੱਲ ਹੋਈ ਸੀ, ਉਹ ਕਹਿੰਦੇ ਗੱਡੀ ਡਿਟੇਨ ਹੀ ਕਰਨੀ ਸੀ, ਉਹਨਾਂ ਨੇ ਰਾਹੋਂ ਥਾਣੇ ਲੈ ਕੇ ਜਾਣੀ ਸੀ। ਸੰਦੀਪ ਭਾਜੀ, ਸਭ ਤੋਂ ਪਹਿਲੇ ਤੁਸੀਂ ਤਸਵੀਰਾਂ ਦੇਖੀਆਂ।
ਹਾਂਜੀ, ਭਾਜੀ ਹੁਣੀ ਸੀਗੇ ਇੱਥੇ ਪਹਿਲਾਂ, ਹੀ ਨਹੀਂ ਆਏ ਭਾਜੀ ਹੁਣੀ ਸੀਗੇ ਇੱਥੇ।
ਅੱਛਾ ਭਾਜੀ, ਦੇਖੋ ਜਿਵੇਂ ਆਪਾਂ ਦੇਖ ਪਾ ਰਹੇ ਆ ਕਿ ਟਰੱਕ ਜਿਹੜਾ ਹੈ ਬਿਲਕੁਲ ਰੋਂਗ ਸਾਈਡ ਤੇ ਆ ਔਰ ਇਹ ਗੱਡੀ ਹੈ ਬਿਲਕੁਲ ਆਪਣੇ ਆਪਣੇ ਵਾਲੇ ਪਾਸੇ ਆ।
ਹਾਂਜੀ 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 ਬਿਲ ਆਪਣੀ ਸਾਈਡ 'ਤੇ ਜਾਂਦੀ ਸੀ।
ਹਾਂਜੀ, ਔਰ ਇਹਨਾਂ ਨੇ ਇੱਕ ਸਾਈਡ ਤੇ ਟਰਨ ਲੈਣ ਦੀ ਵੀ ਕੋਸ਼ਿਸ਼ ਕੀਤੀ ਹੈ ਕਿ ਚਲੋ ਕਿਤੇ ਗੱਡੀ ਨਿਕਲ ਜਾਵੇ, ਪਰ ਇੰਨੀ ਅਣਗਹਿਲੀ, ਇੰਨੀ ਲਾਪਰਵਾਹੀ, ਇਹ ਤਾਂ ਕਿਸੇ ਦੀ ਜਾਨ ਦਾ ਖੌਅ ਆ।
ਹਾਂਜੀ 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 ਹਾਂਜੀ, ਬਹੁਤ ਜ਼ਿਆਦਾ ਹੋਇਆ ਜੀ। ਮੈਂ ਵੀ ਮੌਕੇ 'ਤੇ ਗਿਆ ਜਦ ਮੇਰੇ ਮੁੰਡੇ ਨੇ ਸੱਦਿਆ, ਜਾ ਕੇ ਦੇਖਿਆ ਨਾ ਡਰਾਈਵਰ ਵਿੱਚੋਂ ਭੱਜ ਚੁੱਕਾ ਸੀਗਾ।
ਅੱਛਾ ਜੀ। ਅੱਛਾ ਅੱਛਾ, ਦੱਸਦੇ ਆ ਜਿਹੜੇ ਮੌਕੇ ਦੇ ਮੌਜੂਦ ਲੋਕ ਆ, ਕਹਿੰਦੇ ਕਿ ਡਰਾਈਵਰ ਨੇ ਪਹਿਲਾਂ ਗੱਡੀ ਬੈਕ ਕਰਕੇ ਭਜਾਉਣ ਦੀ ਕੋਸ਼ਿਸ਼ ਕੀਤੀ, ਗੱਡੀ ਭਜਾ ਨਹੀਂ, ਫਿਰ ਗੱਡੀ ਛੱਡ ਕੇ ਆਪ ਹੀ ਭੱਜ ਗਿਆ।
ਹਾਂਜੀ, ਉਹਨਾਂ ਨੂੰ ਫਿਰ ਅੰਦਰ ਜਾ ਕੇ ਗਿਆ। ਹਾਂਜੀ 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 ਛੱਡ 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 ਕੇ ਭੱਜ ਗਿਆ ਜੀ। ਹਾਂਜੀ, ਉਹਨਾਂ ਨੂੰ ਫਿਰ ਅੰਦਰ ਚੱਲ ਗਿਆ, ਜਾ ਕੇ ਨਹੀਂ ਦੱਸਿਆ, ਜਾ ਕੇ ਅਸੀਂ ਬਾਹਰ ਆਏ ਫਿਰ ਜਦ ਜਦ ਨੂੰ ਫਿਰ ਜਦ ਡਰਾਈਵਰ ਆ ਕੇ ਦੇਖਿਆ, ਡਰਾਈਵਰ ਵਿੱਚ ਭੱਜ ਚੁੱਕਾ ਸੀ।
ਹੂੰ ਭੱਜ ਕੇ ਗਿਆ ਕਿੱਥੇ ਜੀ?
ਇਹ ਪੰਪ 'ਤੇ ਚੱਲ ਗਿਆ ਸੀ ਕਹਿੰਦੇ।
ਅੱਛਾ, ਮੈਂ ਮੈਨੂੰ ਕੋਈ ਜਾਣਦਾ ਹੀ ਨਹੀਂ, ਮੈਨੂੰ ਕੋਈ ਪਤਾ ਹੀ ਨਹੀਂ, ਤਾਂ ਪਤਾ ਨਹੀਂ ਨਾ ਇਸ।
ਹਾਂਜੀ ਹਾਂਜੀ ਹਾਂਜੀ, ਉਹ ਆਏ ਸੀ ਮੁੰਡੇ ਨੂੰ ਆ ਕੇ ਦੱਸਿਆ, ਕਹਿੰਦੇ ਪੰਪ 'ਤੇ ਬੈਠਾ ਵੀ ਚਲੋ ਜਾਨੂੰ।
ਜੀ, ਟਿੱਪਰ ਦਾ ਨੰਬਰ ਹੈ ਜੀ P B zero ਸੱਤ C F ਅਠਾਨਵੇਂ ਅਠਾਨਵੇਂ ਤੇ ਇੱਧਰ ਗੱਡੀ ਦਾ ਨੰਬਰ ਹੈ P B ਬੱਤੀ W zero ਪੰਜ ਛੱਬੀ। ਤਾਂ ਦੇਖੋ ਸਾਥੀਓ, ਇਸ ਰੋਡ ਤੇ ਪਹਿਲਾਂ ਵੀ ਬੜੇ ਹਾਦਸੇ ਹੋਏ ਆ, ਬੜੇ ਘਰ।
ਤੇ ਇੱਕ ਅੱਧਾ ਘੰਟਾ ਇੱਕ ਹੋ ਗਿਆ ਪੁਲ ਤੇ, ਹੁਣ ਵੀ ਹੋਇਆ, ਇੱਕ ਟਿੱਪਰ ਵਾਲਾ ਮਾਰ ਕੇ ਗਿਆ।
ਹੈਂ, ਇੱਕ ਮਿੰਟ,
ਉਹ ਇੱਕ ਜਨਾਨੀ ਦੇ ਇੱਕ ਬੰਦੇ ਦੇ ਸੱਟਾਂ ਲੱਗੀਆਂ ਜੀ ਟਿੱਪਰ ਪੁਲ ਤੇ, ਉਹ ਪੁਲ ਦੇ ਉੱਪਰ ਹੀ ਟਿੱਪਰ ਵਾਲਾ ਭੱਜ ਗਿਆ ਜੀ।
ਮੱਤੇਵਾੜਾ ਪੁਲ ਦੇ ਉੱਤੇ, ਪੁਲ ਦੇ ਉੱਤੇ, ਮੱਤੇਵਾੜਾ ਪੁਲ ਦੇ ਉੱਤੇ।
ਜਿੱਦਾਂ ਸ਼ੋਲੇ ਫਿਲਮ 'ਚ ਗੱਬਰ ਦਾ ਕਹਿਰ ਸੀ, ਐਸ ਰੋਡ ਤੇ ਮੈਂ ਕਹਿੰਦਾ ਟਿੱਪਰਾਂ ਦਾ ਕਹਿਰ ਆ।
ਕਹਿ ਰਹੇ ਆ ਜੀ, ਕਹਿ ਰਹੇ ਰੇਤੇ ਦਾ ਵੀ ਉਹ ਵੀ ਆ, ਰੇਤੇ ਵਾਲੇ
ਟਿੱਪਰਾਂ ਦਾ ਕਹਿਰ ਹੈ, ਟਿੱਪਰਾਂ ਦਾ ਕਹਿਰ ਹੈ ਜੀ।
ਸ਼ਾਮ ਸਵੇਰੇ ਮਤਲਬ ਜਾਂਦੇ ਆ ਨਾ ਜੀ, ਰਸਤੇ ਵਿੱਚ ਦਸ ਦਸ ਇੱਦਾਂ ਖੜੇ ਕਰ ਲੈਂਦੇ ਆ ਜੀ, ਨਾ ਸਾਈਡ ਦਿੰਦੇ ਆ ਜੀ, ਰੋਕ ਕੇ ਖੜ ਜਾਂਦੇ ਆ, ਚੱਲਦੇ ਆ ਤਾਂ ਸਾਈਡ ਕਿੱਦਾਂ ਮਿਲੂਗੀ ਜੀ।
ਰਾਤ ਨੂੰ ਚੱਲਦੇ ਆ ਸਾਰੇ।
ਆ ਪਿਛਲੇ ਜੇ ਕਾਲੋ ਦਾ ਮੁੰਡਾ ਸੀ ਜਿਹੜਾ, ਉਹਦਾ accident ਹੋਇਆ ਸੀ, ਦੇਖੋ ਜਾਨ ਚਲੀ ਗਈ ਸੀਗੀ। ਤਾਂ ਇਹ ਤਾਂ ਫਿਰ ਖੌਅ ਹੈ, ਚਿੰਤਾ ਤਾਂ ਹੈਗੀ ਇਸ ਏਰੀਏ 'ਚ।
ਬਿਲਕੁਲ ਜੀ।
ਸਾਡੇ ਪਿੰਡ ਦੇ ਮੁੰਡੇ ਦਾ ਹੋਇਆ ਜੀ, ਆਹ ਜਾਂ ਟੁੱਟਿਆ ਉਹਦਾ ਪੁਲ ਤੇ।
ਮਣਕਾ
ਹਾਂਜੀ, ਮਣਕਰ
ਧੌਣ ਨਹੀਂ ਕੰਮ ਹਾਲੇ ਵੀ ਗੱਲ ਸੈੱਟ ਨਹੀਂ ਹੈਗੀ।
ਅੱਜ ਥੋੜ੍ਹੇ ਦਿਨ ਪਹਿਲਾਂ ਜੀ ਸਾਡੀਆਂ ਮਾਰਕੀਟ ਨਾਲੀਆਂ ਮੂਹਰੇ ਤੇ ਤਕਰੀਬਨ ਅਸੀਂ ਆਪਣੀ ਮਾਰਕੀਟ ਦੇ ਬਾਹਰ ਬੈਠ ਨਹੀਂ ਸਕਦੇ, ਸਿੱਧਾ ਹੀ ਸਾਡੇ ਵੱਲ ਨੂੰ ਆ ਗਿਆ, ਕੁਦਰਤੀ ਬਚਾਅ ਹੋ ਗਿਆ ਜੀ।
ਹੂੰ
ਫਿਰ ਉਹ ਕਹਿ ਰਹੇ ਮੇਰੀ ਅੱਖ ਲੱਗ ਗਈ। ਦੱਸੋ, ਅਸੀਂ ਮਾਰਕੀਟ ਦੇ ਮੂਹਰੇ ਵੀ ਨਹੀਂ ਆਪਣੀ ਬੈਠ ਸਕਦੇ, ਕੰਮ ਨਹੀਂ ਕਰ ਸਕਦੇ ਆਪਣੀ ਮਾਰਕੀਟ ਦੇ ਮੂਹਰੇ ਬਹਿ ਕੇ।
ਇੱਕੋ ਇੱਕੋ ਜਵਾਬ ਰੱਖਿਆ ਕਿ ਅੱਖ ਲੱਗ ਗਈ।
ਅੱਖ ਲੱਗ ਗਈ ਜੀ, ਬਸ ਇਹੀ ਕਹਿੰਦੇ ਸਾਡੀ ਅੱਖ ਲੱਗ ਗਈ ਜੀ।
ਹਾਂ,
ਆਹ ਰੋਡ ਤੇ ਸਰ ਜਾਣਾ ਯਾਨੀ ਕਿ ਮੌਤ ਨਾਲ ਖੇਡਣ ਵਾਲਾ ਕੰਮ ਹੋ ਗਿਆ ਜੀ ਬਾਈਕ ਵਾਲਿਆਂ ਦਾ ਜੀ।
ਹੂੰ ਆ ਕਾਰ ਵਾਲਿਆਂ ਦਾ ਵੀ ਹੋ ਗਿਆ ਹੁਣ ਤਾਂ ਬਾਈਕ
ਇੰਨਾ ਕੁ ਮੁਸ਼ਕਲ ਕਰ ਦਿੰਦੇ ਆ ਟਿੱਪਰ ਵਾਲੇ, ਨਾ ਸਾਈਡ ਦਿੰਦੇ ਆ ਜੀ, ਕਾਰਾਂ ਵਾਲਿਆਂ ਦਾ ਵੀ ਮੰਦਾ ਹਾਲ ਆ ਜੀ, ਕੋਈ ਸਾਈਡ ਨਹੀਂ ਦਿੰਦਾ ਜੀ, ਸੈਂਟਰ 'ਚ ਚੱਲਦੇ ਆ, ਜਿੱਥੇ ਦਿਲ ਕਰਦਾ ਰੋਕ ਲੈਂਦੇ ਆ ਜੀ। ਫਿਰ ਦੂਜੀ ਗੱਲ ਹੈ ਜੀ, ਚੱਲਦੇ ਵੀ ਅੱਠ ਅੱਠ ਦਸ ਦਸ ਇਕੱਠੇ ਲਗਾਤਾਰ ਆ ਜੀ।
ਬਾਰਾਂ ਚ
ਹਾਂਜੀ, ਕਿੱਧਰੋਂ ਬੰਦਾ ਓਵਰਟੇਕ ਕਰ ਲੂ ਜਾਂ ਲੰਘ ਜੂਗਾ ਜੀ।
ਹੂੰ ਕਬਜ਼ਾ ਹੋਇਆ ਪਿਆ।
ਹਾਂਜੀ, ਕਬਜ਼ਾ ਹੋਇਆ ਪਿਆ ਜੀ, ਬਹੁਤ ਮੁਸ਼ਕਲ ਵਾ ਰੋਡ ਤੇ ਤਾਂ, ਬਾਹਲਾ ਹੀ ਔਖਾ ਹੋਇਆ ਜੀ।
ਇਹ ਟਰਾਂਸਪੋਰਟਾਂ ਦੇ ਹੈਗੇ ਆ ਜੀ, ਇਹ ਮੰਨਦੇ ਨਹੀਂ ਹੈਗੇ। police ਨੂੰ ਵੀ ਕਿਹੜਾ ਮੰਨਦੇ ਆ ਜੀ ਇਹ, police ਨੂੰ ਤਾਂ ਜਦੇ ਫੋਨ ਕਰ ਦਿੰਦੇ ਆ ਬਈ ਸਾਡਾ ਆਇਆ ਜੀ, police ਵੀ ਕੀ ਕਰੇ।
ਹੂੰ ਹੂੰ ਤੇ ਜਿਹੜੇ ਜੂਨੀਅਰ ਅਫਸਰ ਉਹਨਾਂ ਨੂੰ ਸੀਨੀਅਰ ਦੀ ਕਾਲ ਆ ਜਾਂਦੀ, ਸੀਨੀਅਰ ਦੇ ਉੱਤੇ ਵੱਡਿਆਂ ਦੀ, ਮੰਤਰੀਆਂ ਦੀ ਕਾਲ ਆ ਜਾਂਦੀ ਹੈ।
ਹਾਂਜੀ ਹਾਂਜੀ, ਇਹ ਇੱਦਾਂ ਹੀ ਇਹੀ ਕੰਮ ਹੁੰਦਾ ਜੀ।
ਚਲੋ ਹੁਣ ਹੈਪੀ ਕਿੱਥੇ ਹੈ?
ਹਸਪਤਾਲ ਹੈ ਜੀ।
ਹੂੰ ਅੱਛਾ, ਫਿਰ ਰਲ ਮਿਲ ਕੇ ਪਿੰਡ ਵੱਲੋਂ ਜਾਂ ਇਲਾਕੇ ਵੱਲੋਂ ਕੋਈ ਉਪਰਾਲਾ ਹੁਣ ਕਰੋਗੇ ਤੁਸੀਂ ਵੀ ਇਕੱਠੇ ਹੋ ਕੇ ਪ੍ਰਸ਼ਾਸਨ ਕੋ ਜਾਓਗੇ ਜਾਂ ਡੀਸੀ ਸਾਹਿਬ ਕੋ?
ਜਾਵਾਂਗੇ ਜੀ, ਜਾਵਾਂਗੇ ਜਾਵਾਂਗੇ ਜੀ ਹੁਣ ਇਕੱਠੇ ਹੋ ਕੇ।
ਹਾਂਜੀ ਹਾਂਜੀ, ਉਹ ਤਾਂ ਹੁਣ ਜਾਣਾ ਪੈਣਾ ਜੀ, ਜਾਵਾਂਗੇ ਜੀ ਇਕੱਠੇ ਹੋ ਕੇ ਸਾਰੇ।
ਤੁਹਾਡੇ ਇੱਧਰ ਜ਼ਿਲ੍ਹਾ ਪ੍ਰੀਸ਼ਦ ਦੀ ਹੁਣੇ ਵੋਟਾਂ ਹੋ ਕੇ ਹਟੀਆਂ,
ਹਾਂਜੀ,
ਹਾਂਜੀ,
ਉਹ ਕੋਈ ਜ਼ਿਲ੍ਹਾ ਪ੍ਰੀਸ਼ਦ ਵਾਲੇ ਨੂੰ ਨਹੀਂ ਬੁਲਾਇਆ ਕਿ ਭਾਈ ਉਦੋਂ ਤੁਸੀਂ ਵੋਟਾਂ 'ਚ ਕਹਿੰਦੇ ਨਾਲ ਖੜਾਂਗੇ, ਹੁਣ ਕੋਈ ਤੁਰੇ ਤੁਹਾਡੇ ਨਾਲ ਆ ਕੇ ਜਾ ਕੇ ਗੱਲ ਕਰੇ?
ਹਜੇ ਤਾਂ ਜੀ ਸਾਨੂੰ ਕੋਈ ਸੁੱਝਿਆ ਹੀ ਨਹੀਂ, ਸਾਨੂੰ ਤਾਂ ਆਪਣੇ ਮਰੀਜ਼ਾਂ ਵੱਲੇ ਹੀ।
ਹੂੰ ਹੂੰ ਨਹੀਂ, ਉਹਨਾਂ ਨੂੰ ਵੀ ਲੈ ਕੇ ਜਾਓ ਜਿਹੜੇ ਜਿਹੜੇ ਥੋੜ੍ਹੇ ਦਿਨ ਪਹਿਲਾਂ ਵੋਟਾਂ ਮੰਗ ਕੇ ਗਏ, ਫਿਰ ਮੰਗਣ ਆਉਣੀਆਂ।
ਹਾਂ ਹਾਂਜੀ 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 ਹਾਂਜੀ,
ਉਹਨਾਂ ਨੂੰ ਤਾਂ ਜੀ ਆਪਣਾ ਰੇਤੇ ਦਾ ਮਤਲਬ ਆ, ਦਰਿਆ ਚੋਂ ਕੱਢ ਕੱਢ ਰੇਤਾ ਵੇਚੀ ਜਾਂਦੇ, ਉਹਨਾਂ ਦਾ ਕੋਈ ਮਤਲਬ ਨਹੀਂ। ਹੜ੍ਹਾਂ ਵੇਲੇ ਵੀ ਕੋਈ ਨਹੀਂ ਆਇਆ, ਇੱਦਾਂ ਦੇ ਦੁੱਖ ਵੇਲੇ ਕੋਈ ਨਹੀਂ ਖੜਦਾ ਜੀ ਆ ਕੇ, ਕੋਈ ਨਹੀਂ, ਕੋਈ ਨਹੀਂ ਖੜਦਾ ਜੀ ਇੱਥੇ ਆ ਕੇ।
ਹੂੰ ਦੁੱਖ ਵੇਲੇ ਨਹੀਂ ਖੜਦੇ, ਵੋਟਾਂ ਵੇਲੇ ਘਰੋਂ ਗੱਡੀ 'ਚ ਚੱਕ ਚੱਕ ਕੇ ਲੈ ਕੇ ਜਾਂਦੇ ਆ।
ਹਾਂਜੀ, ਜਾਂਦੇ ਆ ਜੀ।
ਹੁਣ ਅੱਜ ਜਦ ਮਰੀਜ਼, ਜਦ accident ਹੋਣ ਤੋਂ ਬਾਅਦ ਬੰਦਾ ਫੱਟੜ ਹੋ ਗਿਆ, ਫਿਰ ਕਿਸੇ ਨੇ ਨਹੀਂ ਆਉਣਾ, ਫਿਰ ਉਹਨਾਂ ਦੀ ਵੀ ਅੱਖ ਲੱਗ ਜਾਂਦੀ ਆ।
ਹਾਂਜੀ ਹਾਂਜੀ, ਦੁੱਖ ਦੀ ਘੜੀ 'ਚ ਕੋਈ ਨਹੀਂ ਖੜਦਾ ਜੀ ਇੱਥੇ ਆ ਕੇ, ਉਹਨਾਂ ਦੀ ਅੱਖ ਲੱਗ ਜਾਂਦੀ ਹੈ ਜੀ।
ਅੱਖੇ ਲੱਗੀ ਹੋਈ, ਜਿਹੜਾ ਜਿੱਤ ਜਾਂਦਾ ਉਹਦੀ ਅੱਖ ਲੱਗ ਜਾਂਦੀ ਹੈ ਜੀ।
ਹੂੰ ਜਿਹੜਾ ਜਿੱਤ
ਮਰਦਾ ਤਾਂ ਹਮੇਸ਼ਾ ਗਰੀਬ ਬੰਦੇ ਆ ਜੀ, ਮਾੜੀ ਤਾਂ ਗਰੀਬ ਨੇ ਹੁੰਦੀ ਹੈ,
ਹੂੰ।
ਜੀ।
ਠੀਕ ਨਹੀਂ ਜੀ, ਕੋਈ ਨਹੀਂ ਪੁੱਛਦਾ ਆ ਕੇ।
ਇੱਕ ਵਾਰੀ ਆਪਾਂ ਹੈਪੀ ਨਾਲ ਵੀ ਗੱਲ ਕਰਦੇ ਮੌਕੇ ਤੇ ਜਾ ਕੇ, ਪਰ ਨਾਲ ਦੀ ਨਾਲ ਦਿਖਾ ਦਈਏ ਸੜਕ ਸੁਰੱਖਿਆ ਫੋਰਸ ਤੋਂ ਏਐਸਆਈ ਕੁਲਦੀਪ ਜੀ ਆਪਣੀ ਟੀਮ ਨਾਲ ਇੱਥੇ ਪਹੁੰਚ ਗਏ ਸੀ। ਜਿੱਦਾਂ ਇਹਨਾਂ ਨੂੰ ਇਨਫੋਰਮੇਸ਼ਨ ਮਿਲਦੀ ਹੈ ਤੁਰੰਤ ਇਹ ਪਹੁੰਚੇ ਆ। ਔਰ ਗੱਡੀਆਂ ਕਿਉਂਕਿ ਅਵੇਅਰ ਵੀ ਕਰਨਾ ਹੁੰਦਾ, ਪਿੱਛੇ ਤੁਸੀਂ ਦੇਖੋ ਕਿ ਤਰੀਕੇ ਨਾਲ ਅਵੇਅਰ ਕੀਤਾ ਤਾਂ ਜੋ ਕੋਈ ਹੋਰ ਹਾਦਸਾ ਨਾ ਹੋ ਜਾਵੇ। ਔਰ ਆਹ ਤਾਂ ਸੱਚੀ ਇੱਕ ਤਰ੍ਹਾਂ ਦਾ ਜ਼ੁਲਮ ਹੀ ਹੈ, ਰੋਂਗ ਸਾਈਡ ਤੇ ਆ, ਓਵਰ ਸਪੀਡ ਹੈ। ਆਹ ਗੱਡੀ ਤੇ ਤੁਸੀਂ ਕੰਡੀਸ਼ਨ ਦੇਖੋ, ਹੁਣ ਗਰੀਬ ਬੰਦੇ ਕੋ ਮਸੀ ਤਾਂ ਗੱਡੀ ਲੈ ਹੁੰਦੀ ਹੈ, ਪਤਾ ਨਹੀਂ ਕਿਸ਼ਤਾਂ ਤੇ ਹੈ, ਪਤਾ ਨਹੀਂ ਕਿਸ ਤਰੀਕੇ ਗੱਡੀ ਲਈ ਹੈ। ਆਪਣੇ ਸਰੀਰ ਦਾ ਅਲੱਗ ਨੁਕਸਾਨ, ਸਭ ਤੋਂ ਪਹਿਲਾਂ ਤਾਂ ਆਪਣੇ ਸਰੀਰ ਦਾ ਨੁਕਸਾਨ, ਸੱਟ ਚੋਟ ਠੰਡ ਹੈ, ਸਰੀਰ ਦਾ ਨੁਕਸਾਨ, ਉਸ ਤੋਂ ਬਾਅਦ ਗੱਡੀ ਦਾ ਨੁਕਸਾਨ।
ਜੀ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ।
ਮਸੀ ਮਸੀ ਤਾਂ ਕੋਈ ਬੰਦਾ ਚਾਵਾਂ ਨਾਲ ਗੱਡੀ ਲੈਂਦਾ, ਕੋਈ ਵਹੀਕਲ ਲੈਂਦਾ, ਉਸ ਤੋਂ ਬਾਅਦ ਨੁਕਸਾਨ ਕਰਕੇ ਇਹ ਕਹਿ ਦੇਣਾ ਮੇਰੀ ਅੱਖ ਲੱਗ ਗਈ, ਇਹ ਕੋਈ ਜਵਾਬ ਵਾਜਬ ਨਹੀਂ ਹੈ। ਪ੍ਰਸ਼ਾਸਨ ਨੂੰ, ਸਰਕਾਰ ਨੂੰ ਔਰ ਪਿੰਡਾਂ ਵਾਲਿਆਂ ਨੂੰ ਖਾਸ ਕਰਕੇ ਰਲ ਕੇ ਐਕਸ਼ਨ ਲੈਣਾ ਚਾਹੀਦਾ। ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣਾ ਚਾਹੀਦਾ, ਅਸੀਂ ਇਹਨਾਂ ਦੇ ਨਾਲ ਚੱਲਾਂਗੇ। ਇਹ ਆਵਾਜ਼ ਜਿਹੜੀ ਹੁਣ ਬੁਲੰਦੀ ਨਾਲ ਉਠਾਉਣੀ ਪੈਣੀ, ਕਿਉਂਕਿ ਅਜਾਈ ਲੋਕਾਂ ਦੀ ਜਿਹੜੀ ਜਾਨ ਜਾ ਰਹੀ ਹੈ।
ਮੇਰਾ ਨਾਂ ਭਾਜੀ ਗੁਰੀ ਹੈ ਜੀ, ਖੜਕੂਵਾਲ ਪਿੰਡ ਮੇਰਾ, ਨਾਲ ਦੇ ਪਿੰਡ ਭਾਈ ਉਹਨਾਂ ਦਾ।
ਇੱਕ ਵਾਰੀ ਹੋਰ। ਠੀਕ ਹੈ ਜੀ।
ਤੇ ਅਸੀਂ ਜਿੱਦਾਂ ਸਵੇਰੇ ਜਿੰਮ ਜਾਂਦੇ ਹੁੰਦੇ ਆ, ਤੇ ਅੱਜ ਭਾਜੀ ਹੁਣੀ ਪੰਜ ਮਿੰਟ ਪਹਿਲਾਂ ਆ ਗਏ ਸੀਗੇ, ਅਸੀਂ ਜਿੱਦਾਂ ਮਗਰ ਮਗਰ ਸੀਗੇ।
ਹੂੰ ਅੱਛਾ, ਠੀਕ ਹੈ ਜੀ।
ਤੇ ਜਦੋਂ ਅਸੀਂ ਇੱਥੇ ਆ ਕੇ, ਹਾਂਜੀ, ਘਰੇ ਜਾ ਰਹੇ ਸੀਗੇ, ਅਸੀਂ ਮਗਰ ਸੀਗੇ ਆ ਰਹੇ ਇਹਨਾਂ ਦੇ।
ਇਹ ਜਿੰਮ ਤੋਂ ਘਰ ਵਾਪਸ ਆ ਰਹੇ ਸੀ? ਹੂੰ
ਤੇ ਜਦੋਂ ਅਸੀਂ ਦੇਖਿਆ ਇੱਥੇ ਆ ਕੇ ਮਤਲਬ accident ਹੋਇਆ ਹੋਇਆ ਸੀਗਾ, ਤੇ ਡਰਾਈਵਰ ਮਤਲਬ ਭੱਜਿਆ ਹੋਇਆ ਸੀ, ਤੇ ਫਿਰ ਇਹਨਾਂ ਨੂੰ ਉੱਧਰ ਦਬਾ ਦਬ ਹਸਪਤਾਲ ਲੈ ਕੇ ਗਏ ਜੀ।
ਹੂੰ ਅੱਛਾ, ਦੇਖੋ ਜੇ ਤੁਸੀਂ ਪਿੱਛੋਂ ਨਹੀਂ ਆਉਂਦੇ ਤੇ ਡਰਾਈਵਰ ਨੇ ਮਦਦ ਕੀਤੀ ਨਹੀਂ, ਇਹਨੇ ਤਾਂ ਤੜਫ ਹੀ ਜਾਣਾ ਸੀ।
ਹਾਂਜੀ ਹਾਂਜੀ, ਉਹੀ ਗੱਲ ਆ ਨਾ ਭਾਈ, ਦੇਖਣਾ ਕਹਿੰਦੇ ਸੀਗਾ, ਦੇਖਣਾ ਚਾਹੀਦਾ ਸੀ।
ਇਨਸਾਨੀਅਤ ਨਾਤੇ ਘੱਟੋ ਘੱਟ ਉੱਤਰ ਕੇ ਦੇਖ ਤਾਂ ਲੈ। ਚਲੋ accident ਜਦੋਂ ਅੱਖ ਉਦੋਂ ਉਦੋਂ ਲੱਗ ਗਈ, ਮੁੜ ਕੇ ਤਾਂ ਖੁੱਲ ਗਈ ਨਾ accident ਹੋਣ ਤੋਂ ਬਾਅਦ, ਫੇਰ ਤਾਂ ਅੱਗੇ ਦੇਖਣਾ ਚਾਹੀਦਾ ਨਾ।
ਹਾਂਜੀ ਹਾਂਜੀ, ਉਹ ਚੱਲ ਗਿਆ ਸੀ ਡਰਾਈਵਰ ਉਹਨੇ ਟਾਈਮ ਨੂੰ, ਫਿਰ ਉਹਨਾਂ ਨੂੰ ਹਸਪਤਾਲ ਲੈ ਕੇ ਗਏ, ਉਸ ਤੋਂ ਬਾਅਦ ਫਿਰ police ਨੂੰ ਕਾਲ ਕੀਤੀ ਜੀ।
ਹੂੰ ਚਲੋ ਇੱਕ ਪਾਸ
ਜਦ ਇਹਨੇ ਪੇ ਪੁੱਤ ਹੋਏ ਸੀ ਜੀ ਉਹ।
ਮੇਨ ਗੱਲ ਇਹ ਆ ਜੀ, ਅੱਖ ਖੁੱਲੀ ਆ ਸਰ, ਅੱਖ ਖੁੱਲੀ ਤਾਂ ਗੱਡੀ ਬੈਕ ਕਰਨ ਨੂੰ ਖੁੱਲ ਗਈ ਜੀ,
ਬੇਪੁੱਤ ਸੀ ਦੋਏ ਜੀ, ਮੁੰਡਾ ਸੀ ਨਾਲ ਉਹਦਾ। ਹਾਂਜੀ,
ਹਾਂ
ਬੈਕ ਕਰਕੇ ਇਹ 'ਚ ਫਸੀ ਹੋਈ ਸੀ, ਬੈਕ ਕਰਕੇ ਭੱਜਣ ਲਈ ਖੁੱਲੀ ਆ ਜੀ ਅੱਖ, ਉੱਦਾਂ ਨਹੀਂ ਉਹਦੀ ਅੱਖ ਖੁੱਲੀ ਜੀ।
ਇੱਥੋਂ ਆ ਬੈਗ ਗੱਡੀ
ਉਹ ਦੇਖੋ ਜਿਵੇਂ ਕਈ ਵੇਲੇ ਲਿਖਿਆ ਹੁੰਦਾ ਨਾ
ਗੱਡੀ ਦੇ ਵਿੱਚ ਦੇਖੋ, ਗੁੱਡੀ ਦੇ ਵਿੱਚ ਫਸਿਆ ਹੋਇਆ ਸਰ, ਆਜੋ ਦਿਖਾਓ, ਇੱਥੋਂ
ਜੀ।
ਟਾਇਰ ਵੀ ਪਾਟਿਆ ਜੀ ਗੱਡੀ ਦਾ, ਦੇਖੋ।
ਫਸੀ ਹੋਈ ਸੀਗੀ ਜੀ, ਟਾਇਰ ਫਟਿਆ ਹੋਇਆ ਜੀ।
ਉੱਥੋਂ ਗੱਡੀ ਖਿੱਚ ਕੇ ਲੈ ਕੇ ਆ ਜੀ ਪਿੱਛੇ ਨੂੰ।
ਆਹ ਦੇਖੋ, ਆਹ ਗੱਡੀ ਸਾਰੀ ਫਸੀ ਹੋਈ ਸੀਗੀ ਜੀ। ਉਸ ਟਾਈਮ ਉਹਦੀ ਅੱਖ ਬੰਦ ਸੀਗੀ ਜੀ।
ਓਹੋ, ਅੱਛਾ, ਆਹ ਦਿਖਾਈ ਜਰਾ ਵੀਰੇ, ਆਹ ਆਹ ਦਿਖਾਈ।
ਹਾਂਜੀ, ਬਾਅਦ ਵਿੱਚ ਉਹਦੀ ਅੱਖ ਖੁੱਲ ਗਈ ਸਰ। ਤੁਸੀਂ ਇਹ ਦੇਖੋ ਕਿੱਡਾ ਜੁਰਮ ਆ ਜੀ।
ਹੂੰ ਭੱਜਣ ਲਈ ਭੱਜਣ ਲਈ ਅੱਖ ਖੁੱਲ ਗਈ ਹੈ।
ਹਾਂਜੀ, ਰੱਬ ਵੱਲੋਂ ਦੇਖੋ ਤੁਸੀਂ ਗੱਡੀ ਦੇ ਕੀ ਹਾਲਾਤ ਆ ਜੀ, ਉਹ ਬਚ ਗਏ। ਮਾਈ ਬਾਈ ਚਾਂਸ ਕੁਛ ਇਹੋ ਜਿਹਾ ਹੁੰਦਾ ਵੀ ਪੰਜ ਸੱਤ ਮਿੰਟ ਹੁੰਦੇ ਬੰਦੇ ਕੋਲ ਜੀ, ਉਸ ਟਾਈਮ ਬੰਦਾ ਮਦਦ ਕਰਨੀ ਚਾਹੀਦੀ ਤੇ ਇਹ ਭੱਜ ਗਏ ਜੀ।
ਹੂੰ ਹੂੰ ਔਰ ਨਾਲੇ ਇਹਨਾਂ ਦਾ ਰੋਜ਼ਾਨਾ ਦਾ ਕੰਮ ਹੈ।
ਹਾਂਜੀ ਜੀ ਸਰ,
ਗੱਡੀ ਲਿਆਇਆ ਵੀ ਆ ਉਹ ਜਿੱਥੇ ਮੁੰਡਾ ਖੜਾ ਜੀ, ਉੱਥੋਂ ਏਦਾਂ ਘੜੀਸਦਾ ਹੀ ਲਿਆਇਆ ਇਹਨਾਂ ਨੂੰ। ਆਹ ਦੇਖੋ ਇੱਥੋਂ ਇੱਥੋਂ ਵੱਜੂਗਾ।
ਅੱਛਾ, ਇੱਕ ਗੱਲ ਹੋਰ ਸੋਚਦੇ ਭਾਈ, ਜੇ ਕੋਈ ਮੋਟਰਸਾਈਕਲ ਵਾਲਾ ਹੁੰਦਾ ਉਹ ਤਾਂ ਕੁਚਲ ਹੀ ਦੇਣਾ ਸੀ।
ਹਾਂਜੀ, ਕੁਚਲ ਹੀ ਦੇਣਾ ਸੀਗਾ ਜੀ, ਉਹ ਤਾਂ ਜਾਨ ਉਸੇ ਟਾਈਮ ਜੀ।
ਭਾਜੀ ਉਹ ਲੱਭਣਾ ਹੀ ਨਹੀਂ ਜੀ, ਥੱਲੇ ਵਾੜ ਦਿੰਦੇ ਆ ਮੋਟਰਸਾਈਕਲ ਵਾਲੇ ਤਾਂ ਲੱਭਦਾ ਨਹੀਂ ਕੁਛ ਜੀ। ਜਾਂ ਗੱਡੀ ਵਾਲਾ ਨਹੀਂ ਦੇਖਦਾ ਤੇ ਮੋਟਰਸਾਈਕਲ ਵਾਲੇ ਨੂੰ ਕੀ ਦੇਖੂਗਾ ਜੀ।
ਅਸੀਂ ਤਾਂ ਪਰਮਾਤਮਾ ਦਾ ਭਾਜੀ ਸ਼ੁਕਰ ਕਰਦੇ ਹਾਂ, ਗੱਡੀ ਨੂੰ ਦੇਖ ਕੇ ਇਹ ਕਰਦਾ ਵੀ ਉਹ ਬਚ ਗਏ ਇੰਨਾ, ਯਾਨੀ ਕਿ ਹਿਸਾਬ ਲਾ ਲਓ ਤੁਸੀਂ ਗੱਡੀ ਤੋਂ,
ਮੋਟਰਸਾਈਕਲ ਵਾਲੇ ਦੀ ਤਾਂ ਲਾਸ਼ ਵੀ ਨਹੀਂ ਲੱਭਣੀ ਸੀ, ਖੁਰਚ ਕੇ ਲਿਜਾਣਾ ਪੈਂਦਾ।
ਰੱਬ ਦਾ ਸ਼ੁਕਰ ਹੈ।
ਆਹ ਦੇਖੋ ਇੱਧਰ ਨੂੰ
ਰੱਬ ਦਾ ਸ਼ੁਕਰ ਆ ਜੀ, ਮੇਨ ਗੱਲ ਜੀ।
ਜੇ ਕੋਈ ਪੈਦਲ ਹੁੰਦਾ,
ਇੱਥੋਂ ਮਾਰਦਾ ਲਿਆ
ਹਾਂਜੀ ਹਾਂਜੀ,
ਸਾਈਕਲ ਤੇ ਹੁੰਦਾ, ਮੋਟਰਸਾਈਕਲ ਤੇ ਹੁੰਦਾ, ਉਹ ਤਾਂ ਜਿਵੇਂ ਬਾਪੂ ਹੁਣੀ ਕਹਿੰਦੇ ਖੁਰਚ ਕੇ ਲੈ ਕੇ ਜਾਣਾ ਪੈਣਾ ਸੀ, ਬਾਹਲੇ ਬੁਰੇ।
ਆਹ ਦੇਖੋ ਕਿੱਥੋਂ ਟਾਇਰ ਆ ਇਹਦੇ ਘਿਸੜਦੇ ਗਏ ਜੀ,
ਆ, ਇੱਥੋਂ ਲਗਾਇਆ।
ਹੂੰ
ਆਹ ਦੇਖੋ ਜੀ।
ਕਿੱਡਾ ਜੁਰਮ ਆ ਜੀ, ਵੀਹ ਪੱਚੀ ਫੁੱਟ ਤੋਂ ਜੀ ਰੋਂਗ ਸਾਈਡ ਤੋਂ ਆ ਗਏ ਜੀ।
ਨਾਲੇ ਰੋਂਗ ਸਾਈਡ ਆ ਜੀ, ਰੋਂਗ ਸਾਈਡ ਤੇ ਆ।
ਰੋਂਗ ਸਾਈਡ। ਅੱਛਾ, ਫਿਰ ਇਹਨੂੰ ਬਚਾਉਣ ਦੀਆਂ ਹੀ ਕੋਸ਼ਿਸ਼ਾਂ ਹੋਣੀਆਂ ਹਨਾ।
ਠੀਕ ਹੈ ਹਾਂਜੀ, ਇਹ ਪ- police ਵਾਲੇ ਲੈ ਚੱਲੇ ਸੀ ਜੀ ਕਿ ਟਿੱਪਰ।
ਬਿਲਕੁਲ ਜੀ,
ਗੱਡੀ ਲੈ ਚੱਲੇ ਸੀ ਭਾਜੀ,
ਮੈਂ ਕਿਹਾ ਜੀ ਨਾ
ਲੈ ਕੇ ਚੱਲੇ ਸੀਗੇ ਜੀ।
ਬੈਕ ਕਰਕੇ ਭਜਾਣ
ਜਾਣ ਨਹੀਂ ਦੇਣਾ ਸੀ।
ਨਹੀਂ ਚਲੋ ਮੇਰੀ ਜਿੰਨੀ ਗੱਲ ਉਹ ਕਹਿੰਦੇ, ਉਹ ਕਹਿੰਦੇ ਅਸੀਂ
ਲੱਗਾ ਸੀਗਾ, ਪਿੱਛੇ ਟਿੱਪਰ ਆ ਗਿਆ।
ਤੁਹਾਡੀ ਬਾਅਦ ਚ ਹੋਈ ਆ ਜੀ, ਤੁਹਾਡੀ ਸਰਬਜੀਤ ਗਏ ਤੇ ਬਾਅਦ ਚ ਹੋਈ ਆ ਤੁਹਾਡੀ ਗੱਲ।
ਹਾਂ ਓਕੇ, ਉਸ ਤੋਂ ਪਹਿਲਾਂ ਭਜਾਉਣ ਦੀ ਕੋਸ਼ਿਸ਼ ਕੀਤੀ।
ਹਾਂਜੀ, ਉਹ ਤੋਂ
ਹਾਂਜੀ ਹਾਂਜੀ, ਉਹ ਤੁਹਾਡੀ ਤਾਂ ਬਾਅਦ ਚ ਹੋਈ ਆ ਜੀ, ਜਾਂ ਸਰਬਜੀਤ ਨੇ ਤੁਹਾਨੂੰ ਫੋਨ ਕੀਤਾ ਜੀ।
ਹੂੰ ਹੂੰ
ਹਾਂ,
ਉਦੋਂ ਡਰਾਈਵਰ ਵਿੱਚ ਬੈਠੇ ਸੀ, ਜਾਣ ਦੀ ਤਿਆਰੀ 'ਚ ਸੀਗਾ ਜੀ। ਵਿੱਚ ਬੈਠਣ ਦਾ ਮਤਲਬ ਤਾਂ ਇਹੀ ਸੀਗਾ ਜੀ ਫੇਰ ਆ ਕੇ ਜਾਣ ਦੀ ਜੀ।
ਹਾਂ,
ਹਾਂਜੀ ਬਿਲਕੁਲ ਜੀ ਬਿਲਕੁਲ।
ਆਹ ਗੱਡੀਆਂ ਦੀ ਲਾਈਨ ਤਾਂ ਪਿੱਛੇ ਦੇਖੋ ਜੀ, ਉਧਰ ਨੂੰ ਕਰਕੇ ਜਰਾ ਇੱਧਰ ਕਰਿਓ।
ਪਿੱਛੇ ਦੇਖੋ ਟਿੱਪਰਾਂ ਦੀ ਲਾਈਨ ਕਿੱਦਾਂ ਲੱਗੀ ਹੋਆ।
ਔਰ ਇਹ ਸਵੇਰ ਦਾ ਸਮਾਂ ਹੈ, ਰਾਤ ਦਾ ਸਮਾਂ ਨਹੀਂ ਹੈ।
ਆਹ ਦੇਖ ਲਓ ਜੀ, ਭਰਿਓ ਲੋਡ ਜਾਂਦੇ ਆ।
ਸਵੇਰ ਦਾ ਹੈ, ਦੇਖੋ
ਤੇ ਤੇ ਇਹ ਇੰਨਾ ਅਲਾਓ ਕੌਣ ਕਰਦਾ ਪੁੱਛੇ ਲਈ?
ਆਹ ਦੇਖੋ ਆ ਰਹੇ ਆ ਜੀ ਲਾਈਨ ਦੀ ਲਾਈਨ, ਕਿਆ ਬੰਦਾ ਬਚਾ ਸਰ, ਕੀ ਬਚਾਇਆ ਰੋਡ ਦਾ ਤੁਸੀਂ ਦੇਖੋ ਜੀ, ਲਾਈਨ ਤੇ ਲਾਈਨ ਵੱਜੀ ਆ ਰਹੀ ਹੈਗਾ ਜੀ, ਉਹ ਵੀ ਓਵਰਲੋਡ ਜੀ ਫੁੱਲ।
ਦੇਖੋ ਲਾਈਨੇ ਡਾਰੇ ਆ।
ਔਰ ਇਹਨਾਂ ਦੀ ਟਾਈਮਿੰਗ ਕੀ ਹੈ?
ਬਹੁਤ ਮੁਸ਼ਕਲ ਸਰ ਹੋਇਆ ਜੀ।
ਟਾਈਮਿੰਗ ਦਾ ਕੁਝ ਪਤਾ?
ਟਾਈਮਿੰਗ ਸਰ ਹੈ ਹੀ ਨਹੀਂ ਜੀ, ਪੂਰਾ ਦਿਨ ਇੱਦਾਂ ਹੀ ਚੱਲਦੇ ਆ ਜੀ।
ਟਾਈਮ ਇਹਨਾਂ ਨੂੰ ਪੁੱਛ ਲਓ, ਇਹਨਾਂ ਨੇ ਕਹਿਣਾ ਸਾਨੂੰ ਨਹੀਂ ਪਤਾ।
ਇਹਨਾਂ ਦਾ ਕੋਈ ਟਾਈਮਿੰਗ ਨਹੀਂ ਖੁਦ।
ਨਾ ਪਿੱਛੋਂ ਭੇਜਿਆ।
ਹਾਂਜੀ, ਇਹਨਾਂ ਨੂੰ ਰੋਕ ਕੇ ਪੁੱਛ ਕੇ ਦੇਖ ਲਓ ਸਰ, ਪਤਾ ਹੀ ਨਹੀਂ ਜੀ।
ਇਹਨਾਂ ਨੂੰ ਪੁੱਛ ਲਓ ਪਿੱਛੋਂ, ਇਹਨਾਂ ਨੇ ਕਹਿਣਾ ਸਾਨੂੰ ਭੇਜਿਆ।
ਉਹ ਇੱਕੋ ਹੀ ਡਾਇਲੋਗ ਆ ਸਾਰਿਆਂ ਕੋਲ ਜੀ, accident ਹੋ ਗਿਆ, ਅੱਖ ਲੱਗ ਗਈ। ਜੇ ਪੁੱਛ ਲਓ ਤੁਹਾਡੀ ਟਾਈਮਿੰਗ ਕੀ ਆ, ਪਿੱਛੋਂ ਖੋਲਤਾ।
ਨਹੀਂ ਚਲੋ, ਉਹ ਕਹਿੰਦਾ ਮੇਰੀ ਅੱਖ ਲੱਗ ਗਈ ਵੀ ਜਦੋਂ ਬੈਕ ਕਰਕੇ ਭਜਾਣ ਲੱਗਾ ਪਿੱਛੇ ਟਿੱਪਰ ਨਾ ਦਾ, ਉਹਨੇ ਤਾਂ ਭਜਾ ਕੇ ਲੈ ਜਾਣਾ ਸੀ।
ਕੋਈ
ਸਾਡਾ ਤਾਂ ਬੰਦਾ ਰੱਦ- ਰੱਦੀ ਕਰਤਾ ਉਹਨੇ।
ਸਭ ਤੋਂ ਵੱਡੀ ਗੱਲ ਸਰ, ਇਹਨਾਂ ਦੀ ਟਾਈਮਿੰਗ ਇਹਨਾਂ ਨੂੰ ਖੁਦ ਨਹੀਂ ਪਤਾ ਜੀ। ਹਾਂਜੀ, ਪਤਾ ਸਾਰਾ ਕੁਝ, ਡਾਇਲੋਗ ਬਸ।
ਪਤਾ ਸਭ ਕੁਝ, ਇਹ ਡਾਇਲੋਗ ਦੱਸੇ ਹੋਇਆ ਕਿ ਜੇ ਕੋਈ ਰਾਹ ਜੇ ਕੋਈ ਰਾਹ 'ਚ ਪੁੱਛੇ ਫਿਰ ਕਹਿਣਾ ਕਿ ਸਾਨੂੰ ਪਤਾ ਨਹੀਂ ਜੀ, ਪਿੱਛੇ ਖੋਲਤਾ, accident ਹੋ ਗਿਆ, ਅੱਖ ਲੱਗ ਗਈ।
ਪਤਾ ਹੀ ਨਹੀਂ ਜੀ, ਬਸ ਪਿੱਛੇ ਬੋਲਤਾ ਜੀ।
ਜੇ ਕੋਈ ਤੁਹਾਨੂੰ ਉਹ ਮਤਲਬ ਡੱਕਦਾ ਆ ਤਾਂ ਤੁਸੀਂ ਕਹੋ ਜੀ ਪਿੱਛੋਂ ਪਏ, ਸਾਨੂੰ ਤਾਂ ਪਤਾ ਹੀ ਕੱਖ ਨਹੀਂ।
ਜੀ ਜੀ ਸਰ,
ਤੇ ਮੈਂ ਤਾਂ- ਅੱਛਾ, ਇੱਕ ਹੋਰ ਡਾਇਲੋਗ ਆ, ਅੱਜ ਮੇਰਾ ਪਹਿਲਾ ਦਿਨ ਆ।
ਗੱਲ ਕੋਈ ਨਹੀਂ ਇੱਧਰ। ਹਾਂਜੀ,
ਪਹਿਲਾ ਦਿਨ ਆ ਜੀ।
ਅੱਜ ਇੱਧਰ ਟੂਲ ਪਲਾਜ਼ਾ ਵੀ ਨਹੀਂ ਕੋਈ ਪੈਂਦਾ ਜੀ, ਮੇਨ ਗੱਲ ਇਹ ਵੀ ਆ, ਟੂਲ
ਬਸ ਆਹੀ ਆਹੀ ਗੱਲ ਆ।
ਪਰਚੀ ਬਚਾਉਣ ਦੇ ਚੱਕਰਾਂ 'ਚ ਨਾ ਜੀ।
ਪਲੇਜੇ ਤੋਂ ਵੀ ਬਚਦੇ ਆ ਜੀ, ਇੱਧਰ ਟੂਲ ਪਲਾਜ਼ਾ ਕੋਈ ਨਹੀਂ ਹੈਗਾ।
ਨਹੀਂ ਚਲੋ ਕੋਈ ਨਹੀਂ, ਆਪਾਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੰਨੇ, ਪਿੰਡ ਪਿੰਡਾਂ ਦੇ ਲੋਕ ਇਕੱਤਰਤ ਹੋ ਕੇ ਚੱਲਦੇ ਆ।
ਹਾਂਜੀ ਹਾਂਜੀ।
ਇੱਕ ਵਾਰੀ ਹੈਪੀ ਨੂੰ ਦੇਖ ਨਾਲ ਹਮਦਰਦੀ ਆ, ਅਸੀਂ ਮੌਕਾ ਦੇਖਿਆ ਹੈ, ਪਰ ਇੱਕ ਵਾਰੀ ਜ਼ਰੂਰ ਜਿਹੜੇ ਸਾਡੇ ਪਰਿਵਾਰਕ ਮੈਂਬਰ ਦੇਖ ਰਹੇ ਆ ਉਹਨਾਂ ਨੂੰ ਸਮਝਾਓ ਕਿੰਨੇ ਵਜੇ ਦਾ ਹਾਦਸਾ ਤੇ ਹਾਦਸਾ ਹੋਇਆ ਕਿਵੇਂ।
ਧੰਨਵਾਦ ਭਾਅ ਜੀ। ਪਹਿਲਾਂ ਦਿਨੇਸ਼ ਸੂਰੀ ਭਾਅ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਸੀਂ ਬਹੁਤ ਹੈਡੇਕ ਲਈ ਤੁਹਾਨੂੰ ਕਿਸੇ ਨੇ ਫੋਨ ਕੀਤਾ, ਤੁਸੀਂ ਹੋਸਪਿਟਲ ਵੀ ਡਾਕਟਰ ਸਾਹਿਬ ਨੂੰ ਫੋਨ ਕੀਤਾ, ਡਾਕਟਰ ਮੁਕਲ ਬੇਦੀ ਉਹਨਾਂ ਨੂੰ ਐਂਬੂਲੈਂਸ ਵਾਸਤੇ, ਜਾਂ ਤੁਹਾਡੀ ਕਾਲ ਆਈ, ਤੁਹਾਡਾ ਧੰਨਵਾਦ ਜੀ। ਭਾਅ ਜੀ, ਅਸੀਂ ਸਵੇਰੇ ਆਉਂਦੇ ਪਏ ਸੀਗੇ ਜੀ, ਤਕਰੀਬਨ ਸਵਾ ਕੁ ਸੱਤ ਵਜੇ ਜੀ।
ਜੀ।
ਅਤੇ ਅਸੀਂ ਹਾਂਜੀ ਹਾਂਜੀ ਅਸੀਂ ਅਤੇ ਇੱਧਰੋਂ ਆ ਰਿਹਾ ਸੀਗਾ ਦਰਿਆ ਵਾਲੀ ਸਾਈਡ ਤੋਂ ਜੀ ਟਿੱਪਰ।
ਜਿੰਮ ਤੋਂ ਆ ਰਹੀ ਸੀ,
ਅਸੀਂ ਬਿਲਕੁਲ ਵੀਹ ਦੀ ਸਪੀਡ 'ਤੇ ਸੀਗੇ ਜੀ ਅਤੇ ਧੁੰਦ ਸੀਗੀ ਜੀ।
ਧੁੰਦ ਸੀ ਉਸ ਸਮੇਂ? ਠੀਕ ਹੈ ਜੀ।
ਅਸੀਂ ਬਿਲਕੁਲ ਹੌਲੀ, ਬਿਲਕੁਲ ਸਪੀਡ ਬਿਲਕੁਲ ਹੌਲੀ ਸੀਗੀ ਜੀ। ਮੈਂ ਆਪ ਚਲਾ ਰਿਹਾ ਸੀਗਾ ਗੱਡੀ ਜੀ, ਅਤੇ ਉਹ ਗੱਡੀ ਵਾਲਾ ਆਇਆ ਜੀ, ਸਾਨੂੰ ਟਾਈਮ ਹੀ ਨਹੀਂ ਦਿੱਤਾ ਉਹਨੇ, ਇੰਨੀ ਸਪੀਡ ਨਾਲ ਆਇਆ, ਰੋਂਗ ਸਾਈਡ ਆ ਕੇ ਵਿੱਚ ਮਾਰ ਗਿਆ ਸਿੱਧੀ ਜੀ ਸਾਡੇ।
ਜੀ।
ਉਹਨੇ ਇੱਕਦਮ ਹਿੱਟ ਕੀਤੀ ਸਰ, ਉਹਦੇ ਨਾਲ ਸਾਨੂੰ ਪਹਿਲਾਂ ਤਾਂ ਪਤਾ ਹੀ ਨਹੀਂ ਲੱਗਾ ਦੋ ਚਾਰ ਮਿੰਟ।
ਹਾਂ, ਬੰਦਾ ਥੋੜ੍ਹਾ ਤਾਂ ਘਬਰਾ ਜਾਂਦਾ
ਫਿਰ ਮੈਨੂੰ ਜਦੋਂ ਮੈਂ ਦੇਖਿਆ ਤਾਂ ਉਹਨੇ ਬੰਦੇ ਨੇ ਗੱਡੀ ਕੱਢ ਕੇ ਭੱਜਣ ਦੀ ਕੋਸ਼ਿਸ਼ ਕੀਤੀ। ਉਹਨੇ ਗੱਡੀ ਬੈਕ ਕੀਤੀ, ਬੈਕ ਕਰਕੇ ਜਦੋਂ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਉਹਦੇ ਪਿੱਛੇ ਆ ਕੇ, ਸਾਡੇ ਪਿੱਛੇ ਆ ਕੇ ਗੱਡੀ ਲੱਗ ਗਈ ਟਿੱਪਰ। ਇਸ ਕਰਕੇ ਉਹ ਕੱਢ ਨਹੀਂ ਸਕਿਆ ਜੀ, ਉਹ ਭੱਜ ਗਿਆ ਛੱਡ ਕੇ ਜੀ।
ਹੂੰ।
ਸਭ ਤੋਂ ਦੁੱਖ ਵਾਲੀ ਗੱਲ ਹੈ ਕਿ ਉਹਨੇ ਸਾਡਾ ਕੱਢਣਾ ਤਾਂ ਕੀ ਸੀ, ਸਾਨੂੰ ਦੇਖਣਾ ਤਾਂ ਕੀ, ਛੱਡ ਕੇ ਭੱਜ ਗਿਆ ਜੀ। ਇਸ ਕਰਕੇ ਇਹਨਾਂ ਟਰੱਕਾਂ ਵਾਲਿਆਂ 'ਤੇ, ਟਿੱਪਰ ਵਾਲਿਆਂ 'ਤੇ ਸ਼ਿਕੰਜਾ ਕੱਸਣਾ ਚਾਹੀਦਾ ਜੀ ਅਤੇ ਬਣਦੀ ਕਾਰਵਾਈ ਵੀ ਕਰਨੀ ਚਾਹੀਦੀ ਹੈ ਜੀ।
ਅੱਛਾ, ਤੁਸੀਂ ਮਤਲਬ ਜਿੱਦਾਂ ਗੱਡੀ 'ਚ ਫਸੇ ਹੋਏ ਸੀਗੇ, ਇਹ ਹੋਰ ਸੈਂਕੜੇ ਟਿੱਪਰ ਲੰਘਦੇ ਆ, ਕਿਸੇ ਨੇ ਵੀ ਜ਼ਿੰਮੇਵਾਰੀ ਨਹੀਂ ਸਮਝੀ ਕਿ ਉੱਤਰ ਕੇ ਵੀ ਸਾਡੇ ਟਿੱਪਰ ਵਾਲੇ ਤੋਂ ਇਹ ਹਾਦਸਾ ਹੋ ਗਿਆ, ਵੀ ਅਸੀਂ ਉੱਤਰ ਕੇ ਹੈਲਪ ਕਰੀਏ, ਮਦਦ ਕਰੀਏ, ਗੱਡੀ 'ਚੋਂ ਬਾਹਰ ਕੱਢੀਏ ਤੁਹਾਨੂੰ? ਮਤਲਬ ਇਵੈਕਿਊਟ ਕਰਨਾ ਜ਼ਰੂਰੀ ਹੈ ਨਾ, ਗੱਡੀ 'ਚੋਂ ਬਾਹਰ ਕੱਢਣਾ, ਰੈਸਕਿਊ ਕਰਨਾ ਜ਼ਿਆਦਾ ਜ਼ਰੂਰੀ ਹੈ।
ਭਾਅ ਜੀ, ਕਿਸੇ ਨੇ ਨਹੀਂ ਸਮਝਿਆ ਜੀ। ਸਾਰੇ ਇੱਥੇ ਦੇਖ ਕੇ ਲੰਘੀ ਗਏ ਕੋਲੋਂ ਜੀ। ਟਰੱਕ ਜਿੱਦਾਂ ਪਿੱਛੇ ਆ ਕੇ ਟਿੱਪਰ ਖੜ੍ਹਿਆ ਵੀ, ਉਹਨੇ ਵੀ ਨਹੀਂ ਦੇਖਿਆ। ਜਦੋਂ ਉਹ ਟਿੱਪਰ ਸੀਗਾ, ਉਹਨੇ ਕੋਲੋਂ ਸਾਈਡ ਦੀ ਕੱਢ ਕੇ ਲੈ ਗਿਆ ਜੀ।
ਮਤਲਬ ਆਪਾਂ ਇਹ ਸਮਝ ਕੇ ਚੱਲੀਏ ਕਿ ਜਿਹਨੇ ਹਾਦਸਾ ਕੀਤਾ ਉਹ 'ਚ ਤਾਂ ਇਨਸਾਨੀਅਤ ਹੈ ਨਹੀਂ, ਜਿਹੜੇ ਬਾਕੀ ਹੋਰ ਲੰਘਦੇ ਆ ਸੈਂਕੜਿਆਂ ਦੀ ਡਾਰਾਂ ਡਾਰਾਂ, ਉਹਨਾਂ ਨੇ ਵੀ ਉੱਤਰ ਕੇ ਜ਼ਿੰਮੇਵਾਰੀ ਨਹੀਂ ਸਮਝੀ ਕਿ ਉੱਤਰ ਕੇ ਮਦਦ।
ਬਿਲਕੁਲ। ਕਿਸੇ ਨੇ ਕਿਸੇ ਕਿਸੇ ਟਰੱਕ ਵਾਲੇ, ਟਿੱਪਰ ਵਾਲੇ ਦੀ ਜ਼ਿੰਮੇਵਾਰੀ ਨਹੀਂ ਜੀ। ਕਾਫੀ ਲੰਘੇ ਕੋਲੋਂ ਜੀ, ਕਿਸੇ ਨੇ ਨਹੀਂ। ਇੱਥੇ ਮੇਰਾ ਫਰੈਂਡ ਹੈ ਜੀ ਪਰਮਜੀਤ, ਹੋਸਪਿਟਲ 'ਚ ਲੱਗਾ ਇੱਥੇ ਜੀ। ਮੈਂ ਉਹਨੂੰ ਕਾਲ ਕੀਤੀ ਜਦੋਂ ਮੈਨੂੰ ਮਾੜੇ ਕੁ ਆਇਆ ਜੀ ਅਤੇ ਉਹ ਹਾਂਜੀ, ਅਤੇ ਉਹ ਭੱਜ ਕੇ ਆ ਕੇ ਮੈਨੂੰ ਉਹਨਾਂ ਨੇ ਕੱਢਿਆ ਜੀ ਆ ਕੇ, ਮੈਨੂੰ ਅਤੇ ਮੇਰੇ ਬੇਟੇ ਨੂੰ ਦੋਨਾਂ ਨੂੰ ਜੀ।
ਮਾੜੇ ਹੋਸ਼ ਜੀ ਆਈ। ਅੱਛਾ, ਇਹ ਵੀ ਰੱਬ ਦਾ ਸ਼ੁਕਰ ਹੈ ਕਿ ਹਸਪੀਟਲ ਸੌ ਦੋ ਸੌ ਮੀਟਰ ਦੀ ਦੂ- ਦੂਰੀ ਤੇ ਹੈ, ਫਸਟ ਏਡ ਛੇਤੀ ਮਿਲ ਗਈ, ਨਹੀਂ ਤਾਂ ਬੰਦਾ ਤੜਫ ਜਾਂਦਾ।
ਛੇਤੀ ਮਿਲ ਗਈ।
ਤੁਹਾਡੇ ਇੱਥੋਂ ਮੇਰੇ ਖਿਆਲ ਬਲੱਡ ਵੀ ਨਿਕਲਿਆ ਸਿਰ ਤੋਂ।
ਹਾਂਜੀ ਭਾਅ ਜੀ, ਸਿਰ 'ਤੇ ਸਟਿਚਿੰਗ ਹੋਈ ਹੈ ਜੀ ਮੇਰੇ, ਬਾਕੀ ਪਿੱਠ 'ਤੇ ਆ, ਬੈਕ 'ਤੇ ਜੀ, ਛਾਤੀ 'ਤੇ ਆ ਜੀ ਕਾਫੀ ਜੀ।
ਉਹ ਅੱਛਾ। ਹੂੰ।
ਹਾਂਜੀ ਹਾਂਜੀ।
ਫਿਰ ਗੱਡੀ ਚੋਂ ਬਾਹਰ ਕਿੱਦਾਂ ਨਿਕਲੇ?
ਪਰ ਸਰ ਮੈਨੂੰ ਉਹ ਮੇਰੇ ਫਰੈਂਡ ਨੇ ਕੱਢਿਆ ਜੀ ਅਤੇ ਨਾਲ ਮੇਰਾ ਬੇਟਾ, ਉਹਦੇ ਹੱਥ 'ਤੇ ਵੀ ਲੱਗੀ ਸੱਟ ਜੀ, ਉਹਦੇ ਸਿਰ 'ਚ ਲੱਗੀ ਕਿਉਂਕਿ ਉਹਦਾ ਸਿਰ ਹਿੱਟ ਹੋਇਆ ਜੀ ਜੋ ਉਹਨਾਂ, ਕਿਉਂਕਿ ਉਹ ਪਗੜੀ ਬੰਨ੍ਹਦਾ ਜੀ, ਰੁਮਾਲਾ ਬੰਨ੍ਹਿਆ ਹੋਇਆ ਸੀਗਾ, ਉਹਦੇ ਕਰਕੇ ਥੋੜ੍ਹਾ ਜਿਹਾ ਉਹਦਾ ਬਚਾਅ ਹੋ ਗਿਆ ਇੰਜਰੀ ਤੋਂ ਜੀ।
ਅੱਛਾ। ਹੂੰ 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 ਹੂੰ।
ਵੈਸੇ ਜ਼ੋਰ ਨਾਲ ਹਿੱਟ ਹੋਇਆ ਸਿਰ ਉਹਦਾ, ਉੱਥੇ ਵੀ ਕਾਫੀ ਗੁੱਝੀ ਸੱਟ ਕਾਫੀ ਲੱਗੀ ਹੈ ਜੀ।
ਗੁੱਜੀ ਸੱਟ ਹੈ।
ਹਾਂਜੀ।
ਇਹ ਸਵੇਰੇ ਸਵਾ ਸੱਤ ਵਜੇ ਦਾ ਹਾਦਸਾ ਹੈ?
ਹਾਂਜੀ ਹਾਂਜੀ, ਸਵੇਰੇ ਸਵਾ ਸੱਤ ਵਜੇ ਦਾ ਹਾਦਸਾ ਜੀ।
ਹੂੰ। ਅੱਛਾ, ਆਏ ਦਿਨ ਹਾਦਸੇ ਹੁੰਦੇ ਰਹਿੰਦੇ ਆ ਪਰ ਕਾਰਵਾਈ ਕੋਈ ਨਹੀਂ ਹੈ।
ਕਾਰਵਾਈ ਕੋਈ ਨਹੀਂ ਜੀ, ਬਾਕੀ ਢਿੱਲੀ ਕਾਰਗੁਜ਼ਾਰੀ ਆਪਾਂ ਤਾਂ ਇਹ ਕਵਾਂਗੇ police ਪ੍ਰਸ਼ਾਸਨ ਦੀ ਵੀ ਜੀ।
ਹੂੰ
ਦੇਖੋ ਟਿੱਪਰ ਵਾਲਾ ਆਇਆ, ਭੱਜ ਗਿਆ, ਇਨਸਾਨੀਅਤ ਦੇ ਨਾਤੇ ਉਹਦੇ ਕੋਲ ਚੱਲ ਕੇ ਸਾਡੀ ਕੋਈ ਸੁਣਵਾਈ ਨਹੀਂ ਪਹਿਲਾਂ ਹੁੰਦੀ ਜੀ।
ਹੂੰ।
ਠੀਕ ਹੈ ਜੀ। ਇਹ ਟਿੱਪਰਾਂ ਵਾਲੇ ਦੇ ਇੰਨੀ ਸਪੀਡ ਨਾਲ ਆਉਂਦੇ ਧੁੰਦ ਦੇ ਵਿੱਚ ਜੀ, ਆਏ ਦਿਨ ਇਸ ਰੋਡ 'ਤੇ ਹਾਦਸੇ ਹੁੰਦੇ ਆ ਜੀ। ਡੇਲੀ ਕੋਈ ਨਾ ਕੋਈ ਹਾਦਸਾ ਇਸ ਰੋਡ 'ਤੇ ਹੁੰਦਾ ਆ, ਪਰ ਟਿੱਪਰ ਵਾਲਿਆਂ 'ਤੇ ਕੋਈ ਸ਼ਿਕੰਜਾ ਨਹੀਂ ਕੱਸਦੇ ਜੀ। ਓਵਰਲੋਡਡ ਆਉਂਦੇ ਆ ਜੀ। ਦੇਖੋ ਜਿੰਨਾ ਲੋਡ ਹੈ ਚਾਹੀਦਾ ਉਨਾ ਲੋਡ ਨਹੀਂ, ਸਾਰੇ ਓਵਰਲੋਡਡ ਆ ਜੀ।
ਅੱਛਾ, ਜੇ ਖਾਲੀ ਹੈ ਤਾਂ ਓਵਰ ਸਪੀਡ ਹੈ।
ਓਵਰ ਸਪੀਡ ਹੈ ਜੀ ਉਹ।
ਹੂੰ।
ਇਹ ਸਪੀਡ ਨਹੀਂ ਸੀਗਾ ਜੀ, ਤਦੇ ਜੀ ਦੇਖੋ ਕਿੰਨੀ ਮੇਰੀ ਪਿੱਛੇ ਨੂੰ ਬੈਕ ਗੱਡੀ ਖਿੱਚ ਕੇ ਲੈ ਕੇ ਗਿਆ ਜੀ ਉਹ, ਕਿਉਂਕਿ ਜੇ ਸਪੀਡ ਨਾਲ ਜੇ ਅਸੀਂ ਤੇਜ਼ ਹੁੰਦੇ ਸ਼ਾਇਦ ਸਾਡਾ ਜਾਨੀ ਨੁਕਸਾਨ ਹੋ ਸਕਦਾ ਸੀਗਾ ਜੀ।
ਹੋਰ ਨੁਕਸਾਨ ਹੋ।
ਇਹ ਤਾਂ ਪਰਮਾਤਮਾ ਦੇ ਖੁਦਾ ਨਾ ਖਾਲਸਾ ਅਸੀਂ ਸੀਗੇ ਬਿਲਕੁਲ ਸਲੋਅ 'ਤੇ ਜੀ, ਕਿਉਂਕਿ ਹਾਦਸਾ ਕਦੋਂ ਦੇਖਿਆ ਸੀ, ਸਾਡੇ ਕੋਲ ਕੋਈ ਆਪਸ਼ਨ ਨਹੀਂ ਰਹੀ ਵੀ ਗੱਡੀ ਕਿੱਧਰ ਨੂੰ ਮੋੜੀਏ ਜੀ।
ਤੁਸੀਂ ਤਾਂ ਆਪਣੇ ਵੱਲੋਂ ਕੋਸ਼ਿਸ਼ ਕੀਤੀ ਗੱਡੀ ਨੂੰ ਹੋਰ ਵੱਟ ਲਈਏ, ਪਰ ਕਿੰਨਾ ਕੁ।
ਹੋਰ ਵੱਟ ਲਈਏ, ਉਹਨੇ ਸਿੱਧੀ ਲਿਆ ਕੇ ਵਿੱਚ ਠੋਕਣ ਦੀ ਕੀਤੀ ਜੀ ਔਰ ਫਿਰ ਭੱਜ ਗਿਆ ਜੀ।
ਹੂੰ ਹੂੰ ਜੀ।
ਸਭ ਤੋਂ ਵੱਡੀ ਗੱਲ ਇਹ ਹੈ ਜੀ, ਕਿਉਂਕਿ ਆਪਾਂ ਤਾਂ ਇਹੀ ਕਵਾਂਗੇ ਪ੍ਰਸ਼ਾਸਨ ਨੂੰ ਵੀ ਇਹਨਾਂ ਟਰੱਕਾਂ ਵਾਲਿਆਂ 'ਤੇ ਸ਼ਿਕੰਜਾ ਜ਼ਰੂਰ ਕੱਸਣਾ ਚਾਹੀਦਾ।
ਹੂੰ। ਤੁਸੀਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਜਾਂ ਮਾਈਨਿੰਗ ਦੇ ਜਿਹੜੇ ਇਹਨਾਂ ਦੇ ਅਫਸਰ ਆ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਸਰ ਦੇਖੋ ਜੀ, ਸਭ ਤੋਂ ਵੱਡੀ ਗੱਲ ਤਾਂ ਇਹ ਆ ਜੀ, ਪ੍ਰਸ਼ਾਸਨ ਨੂੰ ਚਾਹੀਦਾ ਇਹਦੇ ਬਾਰੇ ਸ਼ਿਕੰਜਾ, ਐਸ ਐਸ ਪੀ ਸਾਹਿਬ ਨੂੰ ਸਖਤ ਹਦਾਇਤਾਂ ਕਰਨੀਆਂ ਚਾਹੀਦੀਆਂ ਜੀ, ਕਿਉਂਕਿ ਇਹਨਾਂ 'ਤੇ ਸ਼ਿਕੰਜਾ ਕੱਸਿਆ ਜਾਵੇ। ਕਿਉਂਕਿ ਸਭ ਤੋਂ ਵੱਡੀ ਗੱਲ ਹੈ ਓਵਰਲੋਡਡ ਸ਼ਹਿਰਾਂ ਵਿੱਚੋਂ ਨਿਕਲ ਕੇ ਆਉਂਦੇ ਜੀ, ਉਹਨਾਂ ਦੇ ਕੋਲੋਂ ਨਿਕਲ ਕੇ ਆਉਂਦੇ ਜੀ। ਅਗਰ ਜਿੰਨਾ ਲੋਡ ਇਹਨਾਂ ਨੂੰ ਪ੍ਰੋਵਾਈਡ ਆ ਉਨਾ ਹੀ ਲੈ ਅਲਾਊਡ ਆ, ਉਨਾ ਹੀ ਲੈ ਕੇ ਜਾਣ ਜੀ, ਕਿਉਂ ਓਵਰਲੋਡ ਲੈ ਕੇ ਜਾਂਦੇ ਜੀ?
ਅਲਾਊਡ ਆ। ਹੂੰ ਹੂੰ।
ਇੱਕ ਓਵਰਲੋਡ, ਦੂਸਰੀ ਗੱਲ ਇਹਦੀ ਸਪੀਡ ਲਿਮਟ ਕੋਈ ਨਹੀਂ ਜੀ ਇਹਨਾਂ ਦੀ, ਖਾਲੀ ਟਿੱਪਰ ਆ, ਪੂਰੀ ਸਪੀਡ ਦੇ ਨਾਲ ਆਉਂਦੇ ਆ ਜੀ।
ਅੱਛਾ, ਕਿਸੇ ਹੋਰ ਗੱਡੀ ਨੇ ਓਵਰਟੇਕ ਕਰਨਾ ਹੋਵੇ, ਕੋਈ ਐਮਰਜੈਂਸੀ, ਉਹਨੂੰ ਰਾਹ ਨਹੀਂ ਦਿੰਦੇ?
ਰਾ ਦੇਖੋ ਭਾਅ ਜੀ, ਛੋਟੀ ਗੱਡੀ ਆ ਜਾਂ ਟੂ ਵੀਲਰ ਆ, ਉਹਨਾਂ ਨੂੰ ਘੇਰ ਘੇਰ ਕੇ ਚਲਾਨ ਕੱਟਦੇ ਜੀ। ਇਹ ਓਵਰ ਸਪੀਡ ਵੀ ਜਾਂਦੇ ਆ ਜੀ, ਓਵਰਲੋਡਡ ਵੀ ਜਾਂਦੇ ਆ, ਇਹਨਾਂ ਦਾ ਕੋਈ ਚਲਾਨ ਨਹੀਂ ਜੀ, ਕੋਈ ਇਹਨਾਂ ਨੂੰ ਦੇਖਦਾ ਨਹੀਂ ਜੀ ਨਾਲ ਜੀ।
ਹੂੰ ਹੂੰ
ਹਾਂ, ਇੱਥੇ ਤਾਂ ਇਹ ਆ ਵੀ ਆਪਣਾ ਬਚਾਅ ਆਪਣੇ ਹੱਥ ਆ। ਅਸੀਂ ਦੇਖੋ ਆਪਣਾ ਬਚਾਅ ਆਪਣੇ ਹੱਥ ਵੀ ਨਹੀਂ ਕਰ ਸਕੇ ਜੀ, ਕਿਉਂਕਿ ਜਦ ਲਿਆ ਕੇ ਸਿੱਧੀ ਵਿੱਚ ਮਾਰੇ ਜੀ, ਕੀ ਕਰ ਲਾਂਗੇ?
ਹੂੰ
ਸਾਡੇ ਕੋਲ ਆਪਸ਼ਨ ਨਹੀਂ, ਦੂਜੇ ਪਾਸੇ ਗੱਡੀ ਪਲਟ ਸਕਦੀ ਸੀਗੀ ਜੇ ਥੱਲੇ ਖਤਾਨਾ ਸੁੱਟਦੇ ਜੀ।
ਇਹ ਵੀ ਸੀਗਾ ਜੀ।
ਹੁਣ ਹੁਣ ਜਿਹੜਾ ਤੁਹਾਡਾ ਇਹ ਮਸਲਾ ਆ, ਇਹਦੇ ਵਿੱਚ ਤੁਸੀਂ ਕੀ ਜਿਹੜੀ ਇਨਸਾਫ ਦੀ ਮੰਗ ਕਰਦੇ ਹੋ?
ਇਨਸਾਫ ਦੀ ਇਹੀ ਆ ਵੀ ਪ੍ਰਸ਼ਾਸਨ ਨੂੰ ਚਾਹੀਦਾ ਵੀ ਉਹਨਾਂ 'ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਆ। ਜੇ ਠੀਕ ਹੈ, ਸਾਡੀ ਜਿਹੜਾ ਗੱਡੀ ਦਾ ਨੁਕਸਾਨ ਹੈ ਜੀ, ਉਹਦੀ ਭਰਪਾਈ ਚਾਹੀਦੀ ਆ।
ਗੱਡੀ ਦਾ ਨੁਕਸਾਨ ਹੋਇਆ ਤੁਹਾਡਾ ਜਿਹੜਾ?
ਅਸੀਂ ਹੋਰ ਤਾਂ ਚਲੋ ਅਸੀਂ ਕਹਿੰਦੇ ਨਹੀਂ, ਉਹਨੇ ਇਨਸਾਨੀਅਤ ਦਾ ਨਾਤਾ ਉਹਨੇ ਤਾਂ ਅਪਣਾਇਆ ਨਹੀਂ, ਅਸੀਂ ਉਹਦੇ ਨਾਲ ਇਨਸਾਨੀਅਤ ਦਾ ਨਾਤਾ ਅਪਣਾਉਂਦੇ ਹਾਂ। ਚਲੋ ਉਹ ਵੀ ਪਰਿਵਾਰ ਵਾਲਾ, ਬੱਚਿਆਂ ਵਾਲਾ ਹੋਊਗਾ, ਚਲੋ ਮਿਹਨਤ ਕਰਦਾ, ਪਰ ਉਹਨੂੰ ਇਹ ਆ ਵੀ ਸਾਡੀ ਜਿਹੜੀ ਗੱਡੀ ਲੋਸ ਹੋਈ ਆ, ਉਹ ਗੱਡੀ ਨੂੰ ਠੀਕ ਕਰਾ ਦੇਵੇ, ਜਿੱਦਾਂ ਦੀ ਗੱਡੀ ਸੀਗੀ ਉਸ ਤਰ੍ਹਾਂ ਦੀ ਗੱਡੀ ਨੂੰ ਕਰਾ ਦੇਵੇ ਜੀ।
ਹੂੰ ਹੂੰ
ਆਪਾਂ ਉੱਥੇ ਵੀ ਕੁਛ ਨਹੀਂ ਕਰਦੇ, ਪਰ ਸੋਚਣਾ ਚਾਹੀਦਾ ਇਨਸਾਨੀਅਤ ਦਾ ਨਾਤਾ।
ਠੀਕ ਹੈ ਜੀ। ਹੂੰ
ਦੇਖੋ, ਖੁਦਾ ਨਾ ਖਾਸਤਾ ਮੇਰੇ ਬੱਚੇ ਆ ਜੀ, ਮੈਨੂੰ ਕੁਛ ਹੋ ਜਾਂਦਾ, ਮੇਰੇ ਬੱਚਿਆਂ ਦਾ, ਮੇਰੀ ਮਿਸਿਸ ਦਾ, ਮੇਰੀ ਫੈਮਿਲੀ ਦਾ ਕੀ ਬਣਦਾ ਜੀ, ਹੈ ਨਾ?
ਹੂੰ ਪਰਿਵਾਰ ਉੱਜੜ ਜਾਂਦਾ ਜੀ। ਹੂੰ
ਵੀ ਇਨਸਾਨੀਅਤ ਦੇ ਨਾਤੇ ਫਾਸਟ ਏਡ ਸੀਗੀ, ਬੰਦੇ ਨੂੰ ਕੋਸ਼ਿਸ਼ ਕਰਨੀ ਚਾਹੀਦੀ ਆ ਵੀ ਉਸ ਬੰਦੇ ਨੂੰ ਲੈ ਕੱਢ ਲਈਏ ਆਪਾਂ, ਉਹਨੂੰ ਦੇਖੀਏ ਵੀ ਕੀ ਇੰਜਰੀ ਹੈ ਜਾਂ ਕੀ ਪ੍ਰੋਬਲਮ ਕੀ ਨਹੀਂ ਜੀ।
ਹੂੰ ਜੀ
ਅਸੀਂ ਤਾਂ ਇਹੀ ਆ ਜੀ। ਬਾਕੀ ਤੁਹਾਡਾ ਧੰਨਵਾਦ ਹੈ ਭਾਅ ਜੀ, ਤੁਸੀਂ ਬਹੁਤ ਹੈਡੇਕ ਕੀਤੀ ਹੈ, ਥਾਣੇ ਵੀ ਫੋਨ ਕੀਤਾ ਜੀ ਐਸ ਐਚ ਓ ਸਾਹਿਬ ਨੂੰ, ਆਪ ਡਾਕਟਰ ਸਾਹਿਬ ਨੂੰ ਵੀ ਫੋਨ ਕੀਤਾ ਜੀ, ਤੁਸੀਂ ਆਪ ਵੀ ਪਹੁੰਚੇ ਮੌਕੇ 'ਤੇ।
ਜੀ।
ਬਹੁਤ ਬਹੁਤ ਧੰਨਵਾਦ ਹੈ ਭਾਅ ਜੀ ਤੁਹਾਡਾ।
ਤੁਸੀਂ ਭਰਾ ਆ, ਵੱਡੇ ਭਰਾ ਆ। ਔਰ ਸਾਥੀਓ, ਮੈਂ ਨਾਲ ਦੀ ਨਾਲ ਜਿਹੜੇ ਟਿੱਪਰ ਚਾਲਕ ਜਿਹੜੇ ਇਹਨਾਂ ਦੇ, ਜਿਵੇਂ ਇਹ ਚੰਦ ਵਰਲਡ ਮੂਵਰ ਲਿਖਿਆ ਇਹਨਾਂ ਨੇ, ਅਰਥ ਮੂਵਰ ਲਿਖਿਆ, ਜਿਹੜੀ ਇਹਨਾਂ ਦੀ ਕੰਪਨੀਜ਼ ਨੇ, ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਯਾਰ ਇੱਦਾਂ ਲੋਕਾਂ ਨੂੰ ਤੜਪਾ ਕੇ, ਲੋਕਾਂ ਨੂੰ ਮਾਰ ਕੇ, ਲੋਕਾਂ ਨੂੰ ਇੰਜਰਡ ਕਰਕੇ ਜੇ ਤੁਹਾਡੇ ਟਿੱਪਰ ਲੰਘਦੇ ਆ ਤੇ ਪੈਸੇ ਕਮਾਉਂਦੇ ਆ, ਤਾਂ ਇਹ ਫਿਰ ਕੋਈ ਚੰਗੀ ਕਮਾਈ ਨਹੀਂ ਆ। ਤੁਸੀਂ ਦੇਖੋ ਲੋਕਾਂ ਦੇ ਦਿਲਾਂ ਦੇ ਅੰਦਰ ਕਿੰਨੀ ਪੀੜ ਹੈ, ਕਿੰਨੀ ਤਕਲੀਫ ਹੈ। ਇੱਦਾਂ ਦੀਆਂ ਕਮਾਈਆਂ ਫਿਰ ਪਚਦੀਆਂ ਨਹੀਂ। ਪ੍ਰਸ਼ਾਸਨ ਹਦਾਇਤ ਕਰੇ, ਮੈਂ ਚਾਹੁੰਦਾ ਉਸ ਤੋਂ ਪਹਿਲਾਂ ਜਿਹੜੇ ਕੰਪਨੀ ਵਾਲੇ ਆ ਉਹ ਆਪ ਹੀ ਆਪਣੇ ਡਰਾਈਵਰਾਂ ਨੂੰ ਹਦਾਇਤ ਕਰਨ ਕਿ ਭਾਈ ਬੰਦਿਆਂ ਵਾਂਗੂ ਗੱਡੀ ਚਲਾਓ, ਲਾਇਸੈਂਸ ਤੁਹਾਨੂੰ ਧਰਤੀ ਤੇ ਚਲਾਉਣ ਦਾ ਮਿਲੇ, ਅਸਮਾਨ 'ਚ ਨਾ ਉੱਡੋ। ਔਰ ਜੇ ਕਿਸੇ ਦੀ ਜਾਨ ਚਲੇ ਜਾਂਦੀ ਹੈ ਤਾਂ ਇਹ ਬਹੁਤ ਮਾੜੀ ਗੱਲ ਹੈ। ਇਹ ਇਕੱਲਾ ਪਛਤਾਵਾ ਮੈਂ ਮੰਨਦਾ ਕਿ ਤੁਹਾਨੂੰ ਇਸ ਸਮੇਂ ਨਹੀਂ ਹੋਣਾ, ਬਾਅਦ 'ਚ ਹੋਣਾ, ਕਿਉਂਕਿ ਇਸ ਸਮੇਂ ਤਾਂ ਪੈਸੇ ਦੀ ਗਰਮੀ ਬਹੁਤ ਹੈ। ਪਰ ਜਿੱਦਣ ਪਛਤਾਵਾ ਹੋਇਆ ਨਾ, ਫਿਰ ਜੋ ਬੀਜਦੇ ਆ ਵੱਢਣਾ ਉਹੀ ਪੈਂਦਾ। ਲੇਕਿਨ ਹਾਲ ਦੀ ਘੜੀ ਹਾਲਾਤ ਇਹੀ ਹੈ ਮੱਤੇਵਾੜਾ ਵਾਲੀ ਸਾਈਡ ਤੇ, ਕਹਿੰਦੇ ਕਿ ਸਿਰ ਤੇ ਬਾਜੂ ਬਾਹਰ ਨਾ ਕੱਢੋ ਤੇ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰੀ ਵੀ ਨਹੀਂ ਲੈ ਸਕਦੀ, ਕਿਉਂਕਿ ਸਿੱਧਾ ਠਾਹ ਕਰਕੇ ਮਾਰਦੇ ਆ
ਮੈਂ ਤਾਂ ਦੇਖੋ ਜੀ ਇੱਕ ਧੰਨਵਾਦ ਇਹ ਕਰਨਾ ਚਾਹੁੰਦਾ, ਦੇਖੋ ਇਹ ਕਹਿੰਦੇ ਹੁੰਦੇ ਨਾ ਵੀ ਮੀਡੀਆ ਇੱਕ ਰੀੜ੍ਹ ਦੀ ਹੱਡੀ ਆ, ਉਸ ਵਜੋਂ ਤੁਸੀਂ ਸਾਬਤ ਹੋਏ ਜੀ।
ਜੀ।
ਜੇ ਆਪਾਂ ਪ੍ਰਸ਼ਾਸਨ ਦੀ ਗੱਲ ਕਰੀਏ, ਕੋਈ ਇੰਨਾ ਹੈਡੇਕ ਨਹੀਂ ਲਈ ਜਿੰਨੀ ਤੁਸੀਂ ਹੈਡੇਕ ਲਈ। ਦੇਖੋ, ਤੁਸੀਂ ਐਂਬੂਲੈਂਸ ਨੂੰ ਵੀ ਫੋਨ ਕੀਤਾ, ਡਾਕਟਰ ਸਾਹਿਬ ਨੂੰ ਵੀ ਫੋਨ ਕੀਤਾ ਜੀ, ਠੀਕ ਆ, ਆਪ ਵੀ ਮੌਕੇ 'ਤੇ ਪਹੁੰਚ ਗਏ ਆ, ਪਰ ਪ੍ਰਸ਼ਾਸਨ ਸਾਡਾ ਸੁੱਤਾ ਹੈ ਜੀ।
ਨਹੀਂ ਚਲੋ, ਜਿਹੜੀ ਤੁਸੀਂ ਗੱਲ ਕਹੀ, ਆਪਾਂ ਇਹ ਵੀ ਕਿਹਾ ਕਿ ਟਿੱਪਰ ਜਾਣਾ ਨਹੀਂ ਚਾਹੀਦਾ, ਟਿੱਪਰ ਜਾਊਗਾ ਤੇ ਇੱਥੋਂ ਥਾਣੇ ਜਾਊਗਾ, ਇਹ ਨਹੀਂ ਕਿ ਇੱਥੋਂ ਚੱਲ ਵੀ ਭੱਜ ਜਾ, ਮੁੜ ਕੇ ਪਤਾ ਹੀ ਨਾ ਲੱਗੇ।
ਹਾਂਜੀ ਹਾਂਜੀ। ਇੱਕ ਹਾਂ, ਉਹ ਸਭ ਤੋਂ ਵੱਡੀ ਗੱਲ ਦੇਖੋ, ਟਿੱਪਰ ਲੈ ਕੇ ਜਾਣਾ ਉਹਨੂੰ ਆਏ ਆ, ਮੇਰੇ ਕੋਲ ਕੋਈ ਪੁ- police ਵਾਲਾ ਨਹੀਂ ਪਹੁੰਚਿਆ ਜੀ।
ਹਾਲੇ ਤੱਕ ਨਹੀਂ ਆਇਆ?
ਹੁਣ ਹੁਣ ਆਏ ਆ ਬਾਅਦ ਵਿੱਚ ਜੀ।
ਉਹ ਮੈਂ ਕਾਲ ਕੀਤੀ ਜਦੋਂ।
ਹਾਂਜੀ, ਬਾਅਦ ਵਿੱਚ ਆਏ ਆ। ਪਹਿਲਾਂ ਆ ਕੇ ਜੀ ਉਹਨੂੰ ਉਹ ਪੰਪ ਤੋਂ ਲਿਆਂਦਾ, ਡੋਨੇਟ ਕਰਕੇ ਉਹਨੂੰ ਬਿਠਾ ਕੇ ਕਹਿੰਦੇ ਚੱਲ ਚੱਲੀਏ।
ਹੂੰ
ਦੇਖੋ, ਤੁਸੀਂ ਦੇਖੋ ਪਹਿਲਾਂ ਬੰਦੇ ਨੂੰ ਕੀ ਹੋਇਆ, ਕੀ ਪ੍ਰੋਬਲਮ ਆਈ ਆ। ਉਹ ਖੁਦਾ ਨਾ ਖਾਲਸਾ ਮੇਰੇ ਸੱਟ ਜ਼ਿਆਦਾ ਹੁੰਦੀ, ਠੀਕ ਹੈ, ਮੇਰਾ ਬੇਟਾ ਮੇਰੇ ਨਾਲ ਸੀ, ਮੈਨੂੰ ਕੁਛ ਹੋ ਜਾਂਦਾ, ਮੇਰੇ ਬੇਟੇ ਨੂੰ ਕੁਛ ਹੁੰਦਾ, ਸਾਨੂੰ ਦੇਖਣ ਦੀ ਬਜਾਏ ਟਰੱਕ ਵਾਲਿਆਂ ਨੂੰ ਕਹਿੰਦੇ।
ਹੂੰ ਚਲੋ ਇੱਕ ਮੁਲਾਜ਼ਮ ਉਹਨੂੰ ਫੜਦਾ, ਉਹਨੂੰ ਡਿਟੇਨ ਕਰਦਾ, ਇੱਕ ਇੱਥੇ ਆਉਂਦਾ ਜ਼ਰੂਰ, ਤੁਹਾਡੀ ਮਦਦ ਕਿਵੇਂ ਹੋ ਸਕਦੀ ਹੈ ਉਹ ਵੀ ਦੇਖਦੇ। ਇੱਥੋਂ ਜੇ ਤੁਹਾਨੂੰ ਕਿਤੇ ਅੱਗੇ ਲੈ ਕੇ ਜਾਣਾ ਤਾਂ ਉਹ ਵੀ ਕੋਸ਼ਿਸ਼ਾਂ ਕਰਦੇ ਨਾ, ਐਂਬੂਲੈਂਸ ਨੂੰ ਇਨਫੋਰਮ ਕਰਨਾ ਹੁੰਦਾ, ਬਹੁਤ ਸਾਰਾ ਪ੍ਰੋਸੀਜਰ ਆ, ਸਾਰਾ ਪ੍ਰੋਸੀਜਰ ਫੋਲੋ ਕਰਨਾ ਚਾਹੀਦਾ।
ਦੇਖੋ ਜੀ, ਇਹੀ ਤਾਂ ਗੱਲ ਹੈ ਪ੍ਰਸ਼ਾਸਨ ਦੀ ਜੀ। ਦੇ ਉਹ ਪਹਿਲਾਂ ਮੇਰੇ ਕੋਲੋਂ ਲੰਘ ਕੇ ਗਏ ਜੀ, ਮੈਨੂੰ ਕੋਲੋਂ ਲੰਘ ਕੇ ਮੈਨੂੰ ਦੇਖਣ ਦੀ ਬਜਾਏ ਪਹਿਲਾਂ ਉਹਨੂੰ ਉਹਦੇ ਕੋਲ ਚਲ ਗਿਆ।
ਅੱਛਾ,
ਪਹਿਲਾਂ ਉਹਨਾਂ ਦਾ ਫਰਜ਼ ਸੀ।
ਫਿਰ ਉਹ ਕਮਾਊ ਪੁੱਤ ਦਾ ਨਾ ਪੁੱਤ ਆ ਕਮਾਊ, ਜਿਹੜੇ ਮਾਲਕ ਆ, ਅਸਲੀ ਮਾਲਕ ਆ ਪੰਜਾਬ ਦੇ, ਜਿਵੇਂ ਸਿੱਧੂ ਮੂਸੇਵਾਲਾ ਕਹਿੰਦੇ ਸੀ ਸਰਕਾਰਾਂ ਉਹੀ ਨੇ, ਬਸ ਲੋਗੋ ਚੇਂਜ ਹੋਇਆ, ਫਿਰ ਉਹ ਕਮਾਊ ਪੁੱਤ ਵਾਲੀ ਕੰਪਨੀ 'ਚ ਹੈ।
ਹਾਂ ਬਿਲਕੁਲ ਜੀ, ਬਿਲਕੁਲ ਜੀ। ਸਰ ਦੇਖੋ, ਉਹਨਾਂ ਦਾ ਹੀ ਫਰਜ਼ ਬਣਦਾ ਸੀ। ਮੈਂ ਤਾਂ ਧੰਨਵਾਦ ਕਰਦਾ ਜੀ ਡਾਕਟਰ ਮੁਕੁਲ ਬੇਦੀ ਦਾ, ਉਹਨਾਂ ਦੀ ਇੰਨੀ ਹੈਡੇਕ ਉਹਨਾਂ ਨੇ ਲਈ ਡਾਕਟਰ ਮੁਕੁਲ ਬੇਦੀ ਨੇ।
ਜੀ।
ਉਹਨਾਂ ਦੀ ਵਾਰ-ਵਾਰ ਕਾਲ ਬਾਹਰ, ਤੁਸੀਂ ਉਹਨਾਂ ਨੂੰ ਜਦੋਂ ਕਾਲ ਕੀਤੀ ਨਾ ਜੀ, ਉਸ ਤੋਂ ਬਾਅਦ ਡਾਕਟਰ ਸਾਹਿਬ ਦੀ ਕਾਲ, ਐਂਬੂਲੈਂਸ ਵਾਲਿਆਂ ਦੀ ਕਾਲ ਵੀ ਮੈਂ ਭੇਜਦਾ ਜੀ, ਉਹਨਾਂ ਨੇ ਹੈਡੇਕ ਲਈ ਜੀ।
ਹੂੰ
ਦੇਖੋ, Nawanshahr ਬੈਠੇ ਜੀ, ਸਾਡੇ ਕੋਲ ਪ੍ਰਸ਼ਾਸਨ ਰਾਹੋਂ ਦਾ ਨਹੀਂ ਇੱਥੇ ਆ ਕੇ ਹੈਡੇਕ ਸਾਡੀ ਪੁੱਛ ਸਕਿਆ ਜੀ।
ਕੋਈ ਬੇਨਤੀ ਲਾਸਟ ਕਰਨਾ ਚਾਹੁੰਦੇ ਤਾਂ ਜੀ?
ਬੇਨਤੀ ਹੈ ਜੀ, ਧੰਨਵਾਦ ਹੈ ਮੇਰੇ ਫਰੈਂਡ ਪਰਮਜੀਤ ਦਾ, ਜਿਹੜਾ ਸਾਨੂੰ ਇੱਕ ਕਾਲ 'ਤੇ ਜਾ ਕੇ ਕੱਢ ਲਿਆ। ਡਾਕਟਰ ਜਗਤ ਨਰਾਇਣ ਜੀ ਇੱਥੇ ਜੀ ਹੋਸਪਿਟਲ ਦੇ ਇੰਚਾਰਜ, ਜਿਨ੍ਹਾਂ ਨੇ ਸਾਡਾ ਆਉਂਦਿਆਂ ਦਾ ਫਸਟ ਏਡ ਦੇ ਕੇ ਸਾਨੂੰ ਯਾਨੀ ਕਿ ਥੋੜ੍ਹਾ ਸਟੇਬਲ ਕੀਤਾ ਜੀ। ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਉਹ ਤੋਂ ਬਾਅਦ ਧੰਨਵਾਦ ਤੁਹਾਡਾ ਭਰਾ ਜੀ, ਜਿਹੜਾ ਤੁਸੀਂ ਇੰਨੀ ਹੈਡੇਕ ਲਈ ਹੈ ਜੀ।
ਚਲੋ ਕੋਈ ਨਹੀਂ, ਕੋਈ ਤੁਸੀਂ ਭਰਾ।